ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਕਈ ਦਿਨ ਹੋ ਗਏ ਜੀ, ਤੁਹਾਨੂੰ ਪਤਾ ਹੀ ਆ ਵੀ ਮੈਂ ਕਹਿੰਦਾ ਮਹੀਨੇ ਹੀ ਹੋ ਚੱਲਿਆ ਵੀ ਕਦੇ ਬਾਹਰ ਖਾ ਲਿਆ। ਆ ਛੇ ਸੱਤ ਦਿਨ ਤੇ ਹਲਵਾਈਆਂ ਦੇ ਹੱਥ ਦਾ ਚੱਲਦਾ, ਜਿਹੜਾ ਹੁਣ ਸਵਾਦ ਆਉਣਾ ਆਪਣੇ ਹੱਥ ਦਾ ਖਾਣ ਦਾ, ਉਹਦੀ ਗੱਲ ਕੁਛ ਹੋਰ ਹੈ। ਜਾਂ ਹੁਣ ਮੈਂ ਆਟਾ ਗੁੰਨ ਰਿਹਾ ਨਾ ਜੀ, ਇਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਵੈਸੇ ਸੰਦੀਪ ਨੇ ਜੀ ਅੱਜ ਖਿਚੜੀ ਬਣਾ ਲਈ ਜੀ। ਅਹ ਕੰਮ ਸਾਡਾ ਚੱਲ ਰਿਹਾ ਜੋਰਾਂ ਪਰ, ਤੁਸੀਂ ਬਲੌਗਾਂ ਦੇ ਵਿੱਚ ਦੇਖ ਰਹੇ ਵੀ ਸਾਫ਼ ਸਫਾਈਆ ਚੱਲ ਰਿਹਾ। ਤੇ ਇੱਕ ਭੈਣ ਦਾ ਬਾਹਰ ਤੇ ਮੈਨੂੰ ਫੋਨ ਵੀ ਆਇਆ ਤਾਂ ਬਹਿਰੀਨ ਤੇ, ਅਹ ਸਤਵਿੰਦਰ ਕੌਰ ਭੈਣ ਦਾ ਨਾਂ ਪਤਾ ਨਹੀਂ ਇੱਕ ਨਹੀਂ ਕੁਛ ਹਾਂ ਹਾਂ। ਤੇ ਉਹ ਭੈਣ ਕਹਿੰਦੀ ਵੀ ਭਾਈ ਸੇ- ਤੁਹਾਡਾ ਵੀ ਹਫ਼ਤਾ ਪੰਦਰਾਂ ਦਿਨ ਤਾਂ ਨਾ ਤੁਹਾਡਾ ਸਮਾਨ ਸੈੱਟ ਹੋਣਾ ਹੀ ਨਹੀਂ ਘਰ ਦੇ ਵਿੱਚ, ਵੀ ਵਿਆਹ ਵਾਲਾ ਘਰ, ਕੋਈ ਸਮਾਨ ਇੱਧਰ ਪਿਆ, ਕੋਈ ਉੱਧਰ ਪਿਆ, ਵੀ ਐਂ ਚੱਲੀ ਜਾਣਾ। ਤੇ ਆਟਾ ਗੁੰਨਣ ਦੀ ਵਜ੍ਹਾ ਮੇਰੀ ਆਏਂ ਆ ਜੀ ਵੀ ਸੰਦੀਪ ਦੀ ਵਿਚਾਰੀ ਦੀ ਉਹ ਬਾਂਹ ਦੁਖਦੀ ਸੀ, ਭਾਬੀ ਜੀ ਨਾਲ ਥੱਲੇ ਲੱਗੇ ਪਏ ਸੀ ਕੰਮ ਕਰਨ, ਸਾਰੇ ਜ਼ੋਰ ਵਾਲਾ ਕੰਮ ਸੀ ਥੱਲੇ, ਸਾਫ਼ ਸਫਾਈਆ ਜਿਹੜਾ ਕਰਨਾ ਸੀ। ਹੈ ਸਾਡਾ ਜੇ ਵਿਚਾਲੇ ਹੀ ਆ, ਉਹ ਪੂਰਾ ਵੀ ਨਹੀਂ ਹੋਇਆ ਹੈਗਾ। ਵੀ ਚਲੋ ਜਿ- ਜਿੰਨਾ ਕੁ ਸੰਭਰ ਸੰਭਰੀ ਵਾਲਾ ਕੰਮ ਸੀ ਉਹ ਅਸੀਂ ਗੇੜ 'ਚ ਕਰਿਆ ਹੈ। ਤੇ ਉਹ ਖਾਣ ਲੱਗ ਗਿਆ ਜੀ ਖਿਚੜੀ, ਤੇ ਸੰਦੀਪ ਦੀ ਡਿਊਟੀ ਲੱਗੀ ਵੀ ਸੀ ਉੱਪਰ, ਉਹਨੇ ਖਿਚੜੀ, ਵਾਹ ਆਏ ਹਾਏ, ਬੋਲਦੇ ਤੇ ਵੀ ਮੂੰਹ 'ਚ ਪਾਣੀ ਆਉਂਦਾ, ਇੰਨਾ ਸਵਾਦ ਖਿਚੜੀ ਬਣਾਈ ਉਹਨੇ। ਤੇ ਉਹਨੇ ਮੈਨੂੰ ਹੌਲੀ ਦੇ ਕੇ ਕਹਿੰਦੀ, ਇਹ ਜੀ, ਮੈਂ ਹਾਂਜੀ, ਕਹਿੰਦੀ ਮੇਰੀ ਬਾਂਹ ਦੁਖਦੀ ਹੈ ਜੀ, ਕਹਿੰਦੀ ਮੇਰੇ ਤੇ ਮੁੱਕੀ ਨਹੀਂ ਦੇ ਹੁੰਦੀ। ਮੈਂ ਮੁੱਕੀ ਤਾਂ ਮੈਂ ਦੇ ਦਿੰਦਾ ਹੈਂ। ਫਿਰ ਮੁੱਕੀ ਦੇਣ ਦੇ ਚੱਕਰਾਂ ਦੇ ਵਿੱਚ ਮੈਂ ਵੀ ਕਿਉਂ ਨਾ ਬਲੌਗ ਸ਼ੁਰੂ ਕਰ ਲਈਏ ਆਪਾਂ, ਵੀ ਨਾਲੇ ਮੁੱਕੀ ਦੇ ਦਿੰਦੇ ਹਾਂ ਆਟੇ ਦੇ ਵਿੱਚ, ਨਾਲੇ ਮੇਰੇ ਵੀਰ ਵਿੱਚ ਜਿਹੜੇ ਕਮੈਂਟ ਕਰਨ ਵਾਲੇ ਮੇਰੇ ਚਾਹਣ ਵਾਲੇ ਸੱਜਣ ਕਹਿ ਦੋਗੇ ਵੀ ਜਨਾਨੀ ਦੇ ਮਗਰ ਲੱਗਿਆ ਪਿਆ ਇਹ, ਇਹ ਜਨਾਨੀ ਵਾਲਾ ਕੰਮ ਕਰੀ ਜਾਂਦਾ, ਇਹ ਜਨਾਨੜਾ ਹੈ, ਇਹ ਫਲਾਣਾ ਹੈ, ਢਮਕਾਣਾ ਹੈਂ, ਉਹ ਉਹਨਾਂ ਨੇ ਕਰੀ ਜਾਣਾ। ਅੱਜ ਸਵੇਰ ਦੀ ਸੁਣ ਲਓ, ਅੱਜ ਸਵੇਰੇ ਜੀ ਸਵੇਰੇ ਸਾਜਰੇ ਸਾਜਰੇ ਪੰਜ ਵਜੇ ਮੈਂ ਉੱਠਿਆ ਜੀ, ਕਾੜਾ ਦਾ ਸਰ ਜਿਹੜੀ ਸਾਡੀ ਭੈਣ ਆ ਲੁਧਿਆਣੇ ਵਾਲੀ, ਉਹ ਕੇਸੀ ਇਸ਼ਨਾਨ ਵੀ ਕਰਿਆ ਆਈ ਜੀ, ਹੈਂ, ਆਪਣਾ ਪਿੰਡਾ ਵੀ ਨਹਾਇਆ ਜੀ, ਸਾਰਾ ਕੁਝ ਕਰਕੇ ਆ ਕੇ ਜਾਂ ਪਾਠ ਕਰਦੀ ਸੀ ਬੈਠੀ। ਮੈਂ ਵੀ ਕਿਹਾ ਵੀ ਜੇ ਇਹ ਨਹਾ ਸਕਦੀ ਤਾਂ ਵਿਕਰਮ ਜੀ ਤੂੰ ਕਿਉਂ ਨਹੀਂ ਨਹਾ ਸਕਦਾ? ਦਿਲ ਕੈੜਾ ਜਿਹਾ ਕਰਕੇ ਮੈਂ ਵੀ ਇਸ਼ਨਾਨ ਕਰ ਲਿਆ ਜੀ ਅੱਜ। ਮੈਂ ਵੀ ਅੱਜ ਇਸ਼ਨਾਨ ਕੀਤਾ ਜਾਊਗਾ। ਇਸ਼ਨਾਨ ਕਰਕੇ ਜਾਂ ਸੰਦੀਪ ਨੂੰ ਠਾਲਿਆ ਜੀ ਮੈਂ, ਸੰਦੀਪ ਕਹਿੰਦੀ ਅਹ, ਮੇਰੀ ਪਿੱਠ ਗਈ, ਮੇਰੀ ਪਿੱਠ ਗਈ, ਦੀਦੀ ਨੂੰ ਕਹਿ ਦੋ ਮੈਂ ਐਸਾ ਚੋ ਲਿਆ। ਉਧਰ ਭਾਬੀ ਜੀ ਨੂੰ ਹਾਕ ਮਾਰੀ, ਉਹ ਪਾਸਾ ਚਲ ਗਿਆ, ਸੰਦੀਪ ਨੂੰ ਕਹਿ ਦੇ ਮੈਂ ਇਸ ਨੇ ਮੇਰੇ ਕੋਲ ਖੜਨਾ ਨਹੀਂ, ਟੀਕਾ ਲਾਉਣਾ ਪੈਣਾ। ਮਾਂ ਵੀ ਇਹ ਤਾਂ ਕੰਮ ਖਰਾਬ ਆ। ਚੱਲ ਅੱਧਾ ਘੰਟਾ ਮੈਂ ਫੇਰ ਵੇਟ ਕਰੀ, ਫੇਰ ਮੈਂ ਸੰਦੀਪ ਨੂੰ ਹਿਲਾਉਣਾ ਜਦ ਦਿੱਤਾ, ਮਾਂ ਵੀ ਉੱਠ ਵੀ ਚੱਲ ਆਪਾਂ ਡੰਗਰ ਚੋ ਲਈਏ। ਤੁਸੀਂ ਦੀਦੀ ਨੂੰ ਕਿਹਾ ਹੀ ਨਹੀਂ। ਮਾਂ ਵੀ ਦੀਦੀ ਨੂੰ ਕਿਹਾ ਤਾਂ ਉਹ ਵੀ ਨਹੀਂ ਤੁਰੀ, ਤੂੰ ਤੂੰ ਵੀ ਨਹੀਂ ਤੁਰਦੀ। ਵੀ ਮੈਨੂੰ ਐ ਲੱਗਦਾ ਵੀ ਡੰਗਰ ਚੋਣ ਵਾਸਤੇ ਵੀ ਸਾਨੂੰ ਕੋਈ ਬੀਬੀ ਰੱਖਣੀ ਪੈਣੀ ਹੋਰ, ਜਿਹੜੇ ਤੁਹਾਡੇ ਹਾਲਾਤ ਹੋਏ ਵੇ। ਫੇਰ ਉੱਠ ਖੜੀ ਜਦੋਂ ਛਾਲ ਮਾਰ ਕੇ ਉਹੀ ਰੱਖਣੀ ਐ ਬਾਣਾ ਧਾਣਾ, ਸਾਨੂੰ ਆਹੀ ਗੱਲਾਂ ਨਹੀਂ ਐ, ਛਾਜਰੇ ਛਾਜਰੇ ਮੇਰੇ ਨਾਲ ਲੜਨ ਨੂੰ ਤਿਆਰ ਹੋ ਜਾਂਦੇ ਆ। ਪਤਾ ਨਹੀਂ ਪਤਲੇ ਹੋ ਗਿਆ ਹੋਣਾ ਕੰਮ ਕੰਮ ਮੈਨੂੰ ਲੱਗਦਾ ਵੀ ਮੈਂ ਗੱਲਾਂ ਗੱਲਾਂ 'ਚ ਪਾਣੀ ਬੱਦੇ ਪਾ ਲਿਆ ਇੱਧਰਲੀ ਸਾਈਡ। ਤੇ ਹੁਣ ਉਧਰ ਉਧਰ ਵੀ ਮਿਲਾ ਦੋ, ਉਧਰ ਖਿਚੜੀ ਗਰਮ ਗਰਮ, ਪੱਲਾ ਕੌਲੀ ਗਰਮ ਭਾਬੀ ਜੀ ਨੇ ਨਾ ਐ ਪੱਲੇ ਦੇ ਉੱਪਰ ਰੱਖੀ ਵੀ ਹੈ। ਇਹ ਇਹ ਚੱਕ ਚੱਕਿਓ ਨਾ ਹੁਣ, ਇੱਕ ਨਹੀਂ ਰਹਿਣ ਦਿਓ। ਜਦੋਂ ਉਧਰ ਆਪਣਾ ਚੇਂਜ ਕਰਨ ਲੱਗੇ ਡਾਇਰੈਕਸ਼ਨ ਵੀ ਮੈਂ ਹੁਣ ਪੱਲੇ ਹੱਥ 'ਚ ਆਪਣਾ ਕੱਢ ਲਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਹੋ ਜਾਂਦਾ ਹੈ। ਗਰਮ ਹੈਗੀ ਤੇ ਪੱਲਾ ਚੱਕਿਆ ਆਇਓ ਰੱਖ ਲਈ। ਮੈਂ ਕੋਈ ਵੀ ਕੀ ਕੰਮ ਗਲਤ ਨਹੀਂ ਕਰਿਆ ਹੈਗਾ। ਆ ਦਿਖਾਇਓ ਰੱਖਿਆ ਹੋਇਆ ਕੱਪੜੇ ਹੀ ਚਾਹੀਦਾ। ਤੇ ਆਓ ਜੀ ਸਾਰੇ ਖਿਚੜੀ ਖਾਓ।
ਲੂਣ ਪਾ ਲਈ ਮੈਂ।
ਭਾਬੀ ਲੈਣੀ ਜ਼ਿਆਦਾ ਪਾ
ਵੀ ਇੱਧਰ ਮਾਸੀ ਜੀ ਤਾਂ ਜਾਣ ਨੂੰ ਤਿਆਰ ਆ
ਲੈਣੀ ਤੁਸੀਂ? ਮੈਂ ਪਾ
ਨਹੀਂ ਪਤਾ ਨਹੀਂ ਜ਼ਿਆਦੀ ਆ, ਇੰਨੀ ਨਹੀਂ ਖਾਧੀ ਹੋਣੀ ਮੇਰੇ ਤੋਂ।
ਸਾਡੇ, ਇਹ ਹੈਗੇ ਰਾਤ ਦੇ ਹੀ ਤਿਆਰ। ਇਹਨਾਂ ਨੇ ਸਾਰੇ ਕੱਪੜੇ ਬਾਹਰ ਰੱਖੇ ਹੋਏ ਤੇ ਕਹਿੰਦੇ ਵੀ ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਵੇ। ਚੱਲ ਮੈਂ ਇਹਨਾਂ ਨੂੰ ਹੌਸਲਾ ਦੇਣ ਦੀ ਬਜਾਏ ਮੈਂ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਬੈਠੇ ਰਹੋ, ਤੁਹਾਨੂੰ ਛੱਡੇ ਆਉਣਾ ਸੀ, ਵੀ ਜਾਣਾ ਤਾਂ ਪ- ਪੈਣਾ ਹੀ ਆ ਮਾਸੀ, ਹੈ ਨਾ?
ਹਾਂ,
ਇੱਕ ਇੱਕ ਦਿਨ ਹੋਰ ਰਹਿ ਜਾ ਦੇਖੇ ਕਾਤੇ।
ਆਪਣੇ ਘਰ ਨੂੰ
ਹੁਣ ਨਹੀਂ ਰਹਿਣਾ, ਹੁਣ ਨਹੀਂ ਰਹਿਣਾ।
ਹਾਂ, ਹੁਣ ਜਾਣਾ ਹੀ ਪੈਣਾ ਹੈ।
ਹਾਂ ਜਾ।
ਚਲੋ ਕੋਈ ਗੱਲ ਨਹੀਂ ਵੀ ਸਾਨੂੰ ਛੱਡਣਾ ਪੈਣਾ, ਇਸ ਕਰਕੇ ਵੀ ਅੱਗੇ ਨੂੰ ਵੀ ਮਾਸੀ ਬੁਲਾਉਣੀ ਪੈਣੀ ਆ। ਨਹੀਂ ਇਹਨਾਂ ਦੇ ਮਨ ਦੇ ਵਿੱਚ ਆਏ ਹੋ ਜਾਣਾ ਵੀ ਜੇ ਮੈਨੂੰ ਲੈ ਜਾਂਦੇ ਮੈਨੂੰ ਛੱਡਣੇ ਨਹੀਂ ਆਉਂਦੇ, ਹੁਣ ਮੈਂ ਜਾਣਾ ਹੀ ਨਹੀਂ। ਇਸ ਤਰ੍ਹਾਂ ਤਾਂ ਅਸੀਂ ਹੋਣ ਨਹੀਂ ਦੇਣਾ ਹੈਗਾ। ਵੀ ਮਿਲੋ ਜੀ ਮਾਸੀ ਜੀ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵੀਰਾ ਤਾਂ ਮੇਰਾ ਨਾ ਛੋਟਾ ਆਟਾ ਇੰਨਾ ਵਧੀਆ ਗੁੰਨਦਾ ਨਾ, ਆਟੇ ਦੀ ਮਲਾਈ ਬਣਾ ਦਿੰਦਾ। ਉਹ ਸਾਡੀਆਂ ਬਹੂਆਂ ਪਤਾ ਨਹੀਂ ਬਹਾਨਾ ਕਰਦੀਆਂ ਨੇ ਹੈ, ਭਾਬੀਆਂ ਮੇਰੀਆਂ, ਪਤਾ ਨਹੀਂ ਵਿਚਾਰੇ ਦਾ ਮੋਢਾ ਦੁਖਦਾ, ਵੈਸੇ ਦੁਖਦਾ ਹੀ ਹੋਊਗਾ, ਕੰਮ ਬਹੁਤ ਕੀਤਾ ਵਿਚਾਰੇ ਨੇ, ਖਿੱਚ ਤੂੰ ਬਹੁਤ ਕੀਤੀ ਆ, ਕੱਪੜੇ ਧੋਣ ਲੱਗੀ ਆ, ਮੋਢਾ ਦੁਖਦਾ ਨਾਲੇ ਉਹਦਾ ਵਿਚਾਰੇ ਦਾ।
ਹਮ, ਪਰ ਵਿੱਕੀ ਆਟਾ ਬਹੁਤ ਵਧੀਆ ਗੁੰਦਾ।
ਹਾਂ, ਆਟੇ ਦੀ
ਆਏਂ ਕਹਿ
ਆਟਾ ਵੀ ਫਸ ਗਿਆ
ਆਟੇ 'ਚ
ਆਏਂ ਕਹਿ ਸਕਦੇ ਹੋ।
ਹੋਣਾ,
ਜਾਨ ਪਾ ਦਿੰਦਾ, ਆਟੇ 'ਚ ਮੁੱਕੀਆਂ ਮਾਰ ਮਾਰ ਕੇ।
ਹਾਂ ਹਾਂ। ਅੱਛਾ, ਇੱਕ ਗੱਲ ਹੈਗੀ ਆ ਵੀ ਆਪਾਂ ਕਈ ਵਾਰ ਸਮ ਨਾ ਸਮਝ ਹੋ ਜਾਂਦੇ ਆਪਾਂ ਨੂੰ ਪਤਾ ਹੁੰਦੇ ਦੇ ਬਜਾਏ।
ਆਟਾ ਵੀ ਫਸ ਗਿਆ ਹੋਣਾ।
ਜਿੰਨਾ ਆਟਾ ਵਧੀਆ ਹੋਊਗਾ ਨਾ ਗੁੰਨਿਆ ਹੋਇਆ, ਉਨੀ ਜ਼ਿਆਦਾ ਵਧੀਆ ਰੋਟੀ ਆਉਂਦੀ ਆ, ਉਨੀ ਜ਼ਿਆਦਾ ਵਧੀਆ ਬਣਦੀ ਆ।
ਹੂੰ, ਇਹਦਾ ਵੀ ਹੈ।
ਵੀ ਇੱਧਰ ਸਾਡੇ ਆਹ ਦੀਦੀ ਹੁਣ ਆਏ ਆ ਹਲੇ, ਇਹ ਕਹਿੰਦੇ ਮੈਨੂੰ ਕੱਲ ਕੰਮ ਪਿਆ ਥਾ ਥੋੜਾ ਜਿਹਾ ਘਰ ਦਾ, ਤੇ ਇਸ ਕਰਕੇ ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਤਾਂ ਦੀਦੀ ਤੁਸੀਂ ਹੱਥ ਸਾਥ ਬਹੁਤ ਦਿੱਤਾ।
ਹਾਂ
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ। ਹੁਣ ਆਇਆ ਜੀ ਵਿੱਕੀ ਆਟਾ ਗੁੰਨ ਕੇ।
ਹਾਂ
ਆਟਾ ਵੀ ਕਹਿੰਦਾ ਹੁਣ ਪਛਤਾਉਂਦਾ ਹੋਣਾ ਵੀ ਮੈਂ ਕਿੱਥੇ ਫਸ ਗਿਆ ਆ ਕੇ।
<laughs>
ਹਟਦਾ ਹੀ ਨਹੀਂ ਮੁੱਕੀਆਂ ਦੇਣੇ ਤੇ।
ਗੁੰਨ ਤਾਂ ਲਿਆ ਤਾਂ
ਆ ਕਰੀ ਹੈ।
ਹੈਂ?
ਮੈਂ ਮੁੱਠੀ ਨਹੀਂ ਦੇ ਹੋਈ।
ਹਾਂ, ਅੱਛਾ, ਉਹ ਉਹ ਆਏ ਨਾ ਖੱਟੀ ਨਹੀਂ ਹੁੰਦੀ।
ਉਹ ਲੱਸੀ ਲੜੀ ਵੀ ਹੈ ਨਾ, ਉਹ ਲੱਸੀ ਲੜੀ ਵੀ ਹੈ ਜੇ।
ਅਰੇ ਖੱਟੀ ਕਾਹਨੂੰ ਬੈ ਅੰਗ ਹੋਏ ਹੋਏ ਆਲੇ ਖੱਟੀ ਲ-
ਹਾਂ
ਇੱਧਰ ਲਈ ਹੋਇਆ ਹੋਇਆ ਜ਼ਿਆਦਾ।
ਖੱਟੀ ਲੱਸੀ ਦੀ। ਹੂੰ
ਨਾ ਇਹ ਇੱਕ ਕਮੈਂਟਾਂ ਦੇ ਵਿੱਚ ਅਹ, ਕਿਸੇ ਨੇ ਬੋਲੀ ਪਾਈ, ਕਹਿੰਦਾ ਭਾਬੀ ਪਾਉਂਦੀ ਸੁਰ ਮਸਲਾਈਆਂ ਪਾਉਂਦੀ ਸੀਸੇ ਮੂਹਰੇ ਖੜ ਕੇ, ਹਾਏ ਭਰਿੰਡ ਲੜ ਗਈ, ਪਤਾ ਨਹੀਂ ਇੱਕਣਾ ਬਣ ਕੇ ਭਰਿੰਡ ਲੜ ਗਈ, ਇੱਕਣਾ ਦੀ ਕੁਛ ਹੈਗੀ ਦੀ ਕਮੈਂਟ 'ਚ ਬੋਲੀ ਪਾਈ ਵੀ।
ਹੂੰ ਹਾਂ ਹਾਂ,
ਕਹਿੰਦੇ ਹੁਣ ਸੰਦੀਪ ਭੈਣ ਨੂੰ ਬੋਲੀ ਇਹ ਸਿਖਾਓ।
ਅੱਛਾ।
ਸਿੱਖ ਲੈਂਦੇ ਆ ਜੀ ਇਹ ਵੀ ਫਿਰ ਅਸੀਂ।
ਹਾਂ ਲੱਸੀ ਅੱਜ ਲੱਸੀ ਅੱਜ ਰਿੜਕੀ ਨਹੀਂ ਜੀ, ਖਤਮ ਕਰਤੀ ਸੀ ਦਹੀਂ ਨਾਲ ਖਿਚੜੀ ਦੇ ਵਿੱਚ ਪਾ ਪਾ ਕੇ।
ਮੈਨੂੰ ਤਾਂ
ਅੱਜ ਨਾ
ਨਾ ਰੇੜਕਣ ਨੂੰ ਪਿਆ।
ਹੈਂ
ਭਾਬੀ ਨੇ ਮੇਰੇ ਨੇ ਅੱਜ ਬ- ਖਿ- ਖਿਚੜੀ ਬਹੁਤ ਵਧੀਆ ਬਣਾਈ, ਮੈਂ ਕਦੇ ਖਿਚੜੀ ਨਹੀਂ ਖਾਧੀ ਵੇ। ਬਿਮਾਰ ਵੀ ਹੋ ਜਾਵਾਂ ਮੈਂ ਖਿਚੜੀ ਨਹੀਂ ਖਿਚੜੀ ਨਹੀਂ ਖਾਧੀ।
ਦੇ ਦੇਖ ਭੈਣ ਮੇਰੀ ਗੱਲ ਸੁਣ, ਕੱਲ ਤੈਨੂੰ ਅਸੀਂ ਮਿੰਤਾ ਤਰਲੇ ਕਰਕੇ ਰੋਕਿਆ, ਜੇ ਤੈਨੂੰ ਨਾ ਰੋਕਦੇ ਆ ਤਾਂ ਖਿਚੜੀ ਤੇਰੇ ਕਰਮਾਂ 'ਚ ਤੀ ਆ, ਦਾਣੇ ਦਾਣੇ ਤੇਰੇ ਦਾਣੇ ਦਾਣੇ ਪਰ ਮੋਹਰ ਆ।
ਮੈਂ ਤਾਂ ਅੱਜ ਵੀ ਤਿਆਰ ਬੈਠੀ ਸੀ, ਸਿਰ ਨਹਾਤੀ ਆ, ਵਾਲ ਨਹੀਂ ਖੋਲੇ ਹੈਗੇ, ਮੈਂ ਕਿਹਾ ਮੈਂ ਜਾਣਾ ਜਾਣਾ।
ਮੈਂ ਅੱਜ ਅ, ਭੈਣ ਦੀ ਕੁੜੀ ਦਾ ਕੈਨੇਡਾ ਤੇ ਫੋਨ ਆ, ਉਹਨੂੰ ਮੈਂ ਕਹਿ ਤਾ ਵੀ ਪੁੱਤ ਦੋ ਚਾਰ ਦਿਨ ਇਹਦੀ ਵੇਟ ਨਾ ਕਰਿਓ, ਤੂੰ ਵੀਡੀਓ ਕਾਲ ਪਰ ਤਾਂ ਗੱਲ ਕਰਦੀ ਐ, ਹੈਂ ਉਰੀ ਕਰ ਲਿਆ ਕਰ। ਮੈਂ ਉਧਰ ਮੈਂ ਭਾਣਜੇ ਨੂੰ ਵੀ ਕਹਿ ਦੇਣਾ ਆਪਣੇ ਨੂੰ ਵੀ ਕਿਤੇ ਨਾਕੇ ਨੂਕੇ ਪਰ ਆ ਨਾ ਚ- ਕੈੜਾ ਜੋ ਕੇ ਖੜ ਗਿਆ, ਰੋਟੀ ਪਾਣੀ ਦਾ ਤੇਰਾ ਹੀਲਾ ਹੋ ਜੀ ਕਰਨਾ।
ਹੋਰ ਕਿਆ।
ਭੈਣ ਕਹਿੰਦੀ ਐ ਜਿਹਾ ਨਹੀਂ ਹੈਗਾ ਮੇਰਾ ਮੁੰਡਾ।
ਡਿਊਟੀ ਨਹੀਂ ਨਾ ਹੈਗੀ, ਉਹ ਦਫ਼ਤਰ ਚ ਆ।
ਹੂੰ।
ਉਹ ਦਫ਼ਤਰ 'ਚ ਰਹਿੰਦਾ। ਚੱਲ ਕੋਈ ਨਹੀਂ, ਮਹਾਰਾਜ ਨੂੰ ਦਫ਼ਤਰ 'ਚ ਰੱਖਿਆ ਚੜ੍ਹਦੀ ਕਲਾ 'ਚ। ਦੋ ਨੰਬਰ ਦੀ ਕਮਾਈ ਕਰਕੇ ਕੁਛ ਨਹੀਂ ਮਿਲਦਾ ਹੈਗਾ ਕਿਸੇ।
ਹੱਕ ਦੀ ਮਿਲੀ ਜਾਵੇ ਉਹੀ ਬਹੁਤ ਹੈ।
ਹਾਂ, ਪਰਮਾ ਬਹੁਤ ਆ।
ਹਾਂ, ਹੱਕ ਵਾਲੇ ਜੁੜੀ ਜਾਣ ਉਹੀ ਬਹੁਤ ਆ।
ਬਰਕਤ ਵੀ ਨਹੀਂ ਉਹ
ਹਾਂ, ਬਰਕਤ ਵੀ ਨਹੀਂ ਹੈਗੀ।
ਉਹ ਬਰਕਤ ਵੀ ਨਹੀਂ ਹੈਗੀ
ਹੂੰ।
ਹੂੰ,
ਜਿਹੜੀ ਦੋ ਨੰਬਰ ਦੀ ਕਮਾਈ ਆ, ਹਨੀ।
ਹੂੰ।
ਮਹਾਰਾਜ ਕਹਿੰਦਾ ਵੀ ਲੈ ਇਹਨੂੰ ਦੋ ਨੰਬਰ ਦੀ, ਇਹਨੂੰ ਦੋ ਦੂਏ ਪਾਸੇ ਨੂੰ ਕੱਢੋ,
ਹੂੰ।
ਇਹ ਤਾਂ ਹੈ।
ਹਨੀ।
ਉਹਨੇ
ਜਿਹੜੀ ਆਪਣੀ ਹੱਥਾਂ ਦੀ ਯਾਰ
ਮਿਹਨਤ ਦੀ ਕਮਾਈ,
ਮਿਹਨਤ ਦੀ ਕਮਾਈ।
ਮਿਹਨਤ ਦੀ ਕਮਾਈ, ਉਹ ਕਿਰਤ ਕਰਕੇ ਖਾਓ, ਉਹ ਜਾਂ ਠੀਕ ਰਹਿੰਦੀ ਆ।
ਦਸੇ ਨਹੁੰ ਦੀ ਕਿਰਤ ਕਰਕੇ ਖਾਓ। ਹਾਂ, ਦਸੇ ਨਹੁੰ ਦੀ ਕਿਰਤ ਕਰੋ, ਵੰਡ ਛਕੋ।
ਮੈਂ ਮੇਰੇ ਕਾਲ ਕਿੱਥੇ ਚ ਕਰ ਜਾਣਾ ਰੋਪੜ ਨੂੰ।
ਭਾਬੀ ਦਾ ਦਿਲ ਘਟੀ ਜਾਂਦਾ, ਭਾਬੀ ਦਾ ਫੋਨ ਟੱਕ ਹੋ ਗਿਆ ਜੀ। ਫੋਨ ਤਾਂ ਮੈਂ ਇੱਥੇ ਪਿਆ ਤਾਂ ਦੇ ਦਿੱਤਾ ਭਾਬੀ ਨੂੰ। ਹੁਣ ਆਹ ਸਿਮ ਦਾ ਸਿਮ ਦਾ ਚੱਕਰ ਆ ਸਾਰਾ।
ਸੰਦੀਪ ਬੰਦਾ ਚਿੰਤੇ ਕਾਹਤੇ ਚਲਾਇਆ ਈ?
ਭੈਣ ਨੇ ਕਹਿ ਕੇ ਕੌਲੀ ਚਕਾਈ ਹੈ ਜੀ ਵੀ ਕਮੀਜ਼ ਵਰਤ ਚੱਕ ਲਾ, ਹੁਣ ਤਾਂ ਠੰਡੀ ਹੋ ਗਈ।
ਹਾਂ, ਸਹੀ ਗੱਲ ਆ ਬਈ, ਕਈ ਵਾਰ ਬੰਦਾ ਕਨਫਿਊਜ਼ ਹੋ ਜਾਂਦਾ।
ਆ ਚਾਹ ਲੈ ਲੈ ਭਾਬੀ।
ਵੀ ਉਹ ਤੁਸੀਂ ਮੇਰਾ ਤਾਂ ਜੀ ਨਹੀਂ ਕਰਦਾ ਕੁਝ ਖਾਣੇ ਨੂੰ ਪੀਣੇ ਨੂੰ, ਮੈਂ ਤਾਂ ਖਿਚੜੀ ਬਸ ਲਗਾ ਰਹੀ ਆ।
ਮੈਂ ਤਾਂ ਪੀਣੀ ਨਹੀਂ। ਕੋਈ ਨੀ।
ਲੈ,
ਕੋਈ ਨਾ, ਹੁਣ ਤੈਨੂੰ ਲਿ- ਦਵਾ ਕੇ ਲਿਖਾਉਣਾ ਸਿਮ ਨਾਲੇ ਲੈ ਇਹ ਪੇਟੀ ਲੈ।
ਉਹ ਸਿਮ ਦਾ ਪਤਾ ਕਿਆ, ਉਹਦੀ ਐਫ ਆਈ ਆਰ ਲਿਖਾ ਹੋਣੀ ਹੈ। ਐਫ ਆਈ ਆਰ ਲਿਖਾ ਕੇ ਤਾਂ ਨਵਾਂ ਸਿਮ ਇਸ਼ੂ ਹੋਣਾ। ਹਜੇ ਇੱਥੇ ਤੇ ਨਹੀਂ ਸਾ ਕੰਮਾਂ ਚੋਂ ਖੜਾ ਛੁੱਟਦਾ, ਇੱਥੇ ਤੇ ਕੰਮਾਂ ਤੇ ਖੜਾ ਛੁੱਟੂਗਾ ਤਾਂ ਜਾ ਕੇ ਇਹਦਾ ਸਿਮ ਦੀ ਐਫ ਆਈ ਆਰ ਲਿਖਾਊਂਗਾ, ਤਾਂ ਨਵਾਂ ਸਿਮ ਇਸ਼ੂ ਹੋਣਾ। ਫਿਰ ਇਹ ਫੋਨ 'ਚ ਪਾ ਕੇ ਆਪਣਾ ਦੁੱਖ ਸੁੱਖ ਕਰੂੰਗਾ। ਜਿਹੜਾ ਵਿੱਚ ਕੰਟੈਕਟ ਤਾਂ ਉਹ ਤਾਂ ਸਾਰਾ ਗਾਇਬ ਹੋ ਗਿਆ, ਜਿਹੜੇ ਨੰਬਰ ਨੰਬਰ ਤੇ ਸਾਰੇ।
ਉਹਦਾ ਗੈਪ ਹੋ ਗਿਆ, ਹੋਰ ਕਿਆ, ਹੁਣ ਉਹ ਤਾਂ ਹੋਈ ਹੋ ਗਿਆ, ਹੁਣ ਤਾਂ ਔਖਾ ਹੀ ਲੈ
ਹਾਂ, ਹੁਣ ਭਾਬੀ ਭਾਬੀ ਦਾ ਦਿਲ ਘਟਦਾ ਹੈ ਜੀ, ਕੁੜੀ ਨਾਲ ਗੱਲ ਨਹੀਂ ਹੋਈ, ਦੋ ਤਿੰਨ ਦਿਨ ਹੋ ਗਏ।
ਚੱਲ ਜਿਹੜੇ ਆਈ ਜਾਣਗੇ ਉਹੀ ਉਹੀ ਸੇਵ ਕਰੀ ਜਾਣ ਜਿਹਨੇ
ਹਾਂ,
ਹਾਂ ਹਾਂ,
ਜਿਹਨੇ ਆਉਣਗੇ।
ਉਦਾਂ ਹੀ ਸੇਵ ਕਰੀ ਜਾਣ।
ਉਹ ਉਹ ਤਾਂ ਸੇਵ ਕਰੂੰਗੀ। ਕਿਸੇ ਦਾ ਵੀ ਨਹੀਂ ਨੰਬਰ ਰਿਹਾ।
ਨੰਬਰ ਸਾਰੇ ਦੇ
ਅੱਛਾ, ਉਹ ਵੀ ਨਹੀਂ ਹੈਗੀ, ਕਿਸੇ ਦਾ ਮੂੰਹ ਜ਼ਬਾਨੀ ਵੀ ਨਹੀਂ ਹੈਗਾ। ਨਹੀਂ ਬੰਦਾ ਚੱਲ ਹਨੀ ਉਹ ਕਰ ਲਵੇ।
ਹਾਂ,
ਇੱਕ ਸਿਰਫ ਮੇਰਾ ਆਪਣਾ ਨੰਬਰ ਮੂੰਹ ਜ਼ਬਾਨੀ ਆ, ਉਹ ਤਾਂ ਹੋਰ ਨਹੀਂ ਕੋਈ ਵੀ ਯਾਦ ਹੈਗਾ।
ਹੋਰ ਕੋਈ ਨਹੀਂ ਯਾਦ ਆਇਆ। ਬ-
ਮੇਰਾ ਨੰਬਰ ਯਾਦ ਆ ਮੇਰਾ, ਪਚਾਨਵੇਂ ਜ਼ੀਰੋ ਅਠਾਰਾਂ ਅਠੱਤੀ ਛੇ ਚੁਤਾਲੀ ਯਾਦ ਆ ਮੈਨੂੰ ਹਾਂ।
ਤਾਂ ਤਾਂ ਹੁਣ ਤੂੰ ਬੋਲੀ ਜਾ ਨੰਬਰ, ਤੈਨੂੰ ਦੁਖੀ ਕਰ ਲੈਣਾ ਤੇਰੀਆਂ ਭੈਣਾਂ ਨੇ ਹੁਣ ਤੈਨੂੰ ਫੋਨ ਕਰ ਕਰਕੇ।
ਫੋਨ ਹੀ ਨਹੀਂ ਹੈਗਾ, ਫੋਨ ਨੰਬਰ।
ਫੋਨ ਨਹੀਂ ਹੈਗਾ, ਨੰਬਰ ਇਹ ਹੋਰ ਲੈ ਕੇ ਦੇ ਦੇਣਾ, ਫੇਰ ਤੇਰੇ ਕੰਮ ਹੋ ਲੇਦਾ।
ਨਹੀਂ, ਮੈਂ ਦੁਖੀ ਨਹੀਂ, ਮੈਂ ਮੈਂ ਉਹੀ ਲੈਣਾ ਨੰਬਰ ਤਾਂ ਆਪਣਾ, ਉਹੀ ਨੰਬਰ ਲੈਣਾ ਮੈਂ ਤਾਂ।
ਨੰਬਰ ਤਾਂ ਕਹਿੰਦੀ ਮੈਂ ਉਹੀ ਲੈਣਾ।
ਨੰਬਰ ਤਾਂ ਤੈਨੂੰ ਉਹੀ ਲੈ ਕੇ ਦੇ ਦੇਣਾ,
ਮੈਂ ਤਾਂ ਦੇਖਦਾ
ਕਿ ਸਾਡੀ ਭਾਬੀ ਰੋ ਰਹੀ ਆ ਫੋਨ ਦੇ
ਨੰਬਰ ਤਾਂ ਤੈਨੂੰ ਉਹੀ ਲੈ ਕੇ ਦੇ।
ਨਹੀਂ, ਉਹਦੇ ਮੂੰਹ ਦੇ ਇੰਪ੍ਰੈਸ਼ਨ ਦੇ ਦੇ ਕਿਵੇਂ ਮੂੰਹ ਉੜਿਆ ਹੋਇਆ ਤਾਂ ਵੀ ਮੇਰੀ ਭਾਬੀ ਰੋਂਦੀ ਆ।
ਖਾਤਰ।
ਵੀ ਪਤਾ ਨਹੀਂ ਸੱਚੀ ਹੋ ਰੋਂਦੀ ਆਏ, ਨਹੀਂ ਪਤਾ
ਦੇਖ
ਕੱਖਾ ਚੋਰ।
ਨਾਟਕ ਕਰ
ਉਹ ਸੱਚੀ ਆਏ ਹੋਇਆ ਪਤਾ ਮੇਰੀ ਭਾਬੀ ਰੋਂਦੀ ਆ।
ਆਏ, ਨਹੀਂ ਪਤਾ ਨਾਟਕ ਕਰ।
ਘਰ ਵਾਲੀ ਰੋਵੇ ਕਦੇ ਦੇਖਦਾ ਵੀ ਨਹੀਂ।
ਨਾ।
ਆ ਦੇਖ ਲਿਆ ਕਰ ਤੇਰੇ ਗਾਲ ਨੂੰ, ਤੂੰ ਮੈਨੂੰ ਕੋਹਾਈ ਜਾਂਦਾ ਬਾਰ ਬਾਰ।
ਉਹ
ਘਰ ਵਾਲੀ ਮੂਹਰੇ ਬੈਠੀ ਰੋਈ ਜਾਵੇ ਤਾਂ ਵੀ ਨਹੀਂ ਕਹਿੰਦਾ।
ਤੈਨੂੰ ਚੁੱਪ ਨਹੀਂ ਕਰਾਇਆ ਉਦਣ?
ਹਾਂ,
ਕਰਾਇਆ ਨੀ ਚੁੱਪ ਬਈ ਦੀਦੀ, ਕਰਾਇਆ ਨੀ ਚੁੱਪ, ਝੂਠ ਨਾ ਬੋਲ।
ਕਰਾਇਆ ਸਾਡੇ ਸਾਰੇ ਸਾਰਿਆਂ ਦੇ ਸਾਹਮਣੇ ਚੁੱਪ ਕਰਾਇਆ, ਹੱਸਣ ਲਾਤੀ।
ਲਾ ਤੇ ਸਮਾਂ।
ਹਾਂ
ਤੂੰ ਕਹਿੰਦੀ ਮੈਨੂੰ ਕਰਾਇਆ ਨੀ ਚੁੱਪ, ਰੋਂਦੀ ਰੋਂਦੀ ਨੀ ਚੁੱਪ ਕਰਾਤਾ ਤੈਨੂੰ।
ਹਾਂ ਹਾਂ।
ਭਾਬੀ ਨੂੰ ਨਾ ਦੇਖ ਕੇ ਰੋਂਦੀ ਨੂੰ।
ਉਹ ਚੱਲ ਹੱਸਦਿਆਂ ਦੇ ਘਰ ਵੱਸਦੇ।
ਹਾਂ।
ਇੱਧਰ ਰੱਖਿਓ।
ਭੈਣ ਕੈਨੇਡਾ ਚ ਕਿਹੜੀ ਕਿਹੜੀ ਉਹਦੇ ਚ ਆ ਤੇਰੀ ਕੁੜੀ ਭਲਾ?
ਸਰੀ ਚ ਜੀ, ਸਰੀ ਚ।
ਹਾਂ, ਸਰੀ ਚ ਆ ਨਾ।
ਸਰੀ।
ਚੱਲ ਕੋਈ ਨਹੀਂ, ਵਧੀਆ, ਮਹਾਰਾਜ ਉਹਨੂੰ ਰੰਗ ਭਾਗ ਲਾਵੇ।
ਹਾਂ, ਮਹਾਰਾਜ ਰਾਜੀ ਰੱਖੇ।
ਤੇ ਉਦੋਂ ਮੈਂ ਕਹਿੰਦਾ ਹੁਣ ਪ੍ਰਾਈਵੇਟ ਕਿਆ ਕੰਮ ਕੰਮ ਤਾਂ ਉਹ ਤਾਂ ਦੋ ਕੁ ਘੰਟੇ ਵਾਲੀ ਚੱਲਦਾ ਨਾ।
ਪ੍ਰਾਈਵੇਟ ਹੀ ਕਰਦੀ, ਕੰਮ ਥੋੜ੍ਹੀ ਆ ਉਹਦਾ, ਵਾਲਮਾਰਟ 'ਚ ਲੱਗੀ ਹੋਈ ਆ ਹੁਣ।
ਹਾਂ, ਚੱਲ ਦੇਖਦੇ ਹਾਂ ਕਿਹੜੀ ਭੈਣ ਸਾਡੀ ਦਿਆਲ ਹੁੰਦੀ ਹੈ ਸਾਡੇ ਪਰ, ਹੁਣ ਕਿਹਦਾ ਫੋਨ ਆਉਂਦਾ ਵੀ ਮੈਂ ਉਹਨੂੰ ਕੈਸ਼ ਤੇ ਕੰਮ ਲਾਉਂਦੀ ਹਾਂ।
ਪੁੱਛਿਓ ਕੋਈ ਜਿਹੜੀ ਕੋਈ ਭੈਣ, ਹਾਂ, ਜਿਹੜੀ ਕੋਈ ਭੈਣ ਹੈਗੀ ਨਾ ਸਰੀ 'ਚ, ਉਹਨੂੰ ਕੈਸ਼ ਤੇ ਕੋਈ ਕੰਮ ਮਿਲ ਜਾਵੇ ਤਾਂ ਹੈਲਪ ਕਰਿਓ ਮੇਰੀ ਜੀ ਬੇਟੀ ਦੀ ਜੀ।
ਹਾਂ ਜੀ, ਹਾਂ ਹਾਂ, ਨਾ ਨਾ ਹੈਗੀਆਂ ਭੈਣਾਂ।
ਹਾਂ, ਸਹੀ ਗੱਲ ਆ, ਸਹੀ ਗੱਲ ਆ, ਹਾਂ।
ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਜੀ, ਮੇਰੀ ਬੇਟੀ ਦੀ ਹੈਲਪ ਕਰਿਓ ਜੀ, ਜਿਹੜੀ ਕੋਈ ਸਰੀ 'ਚ ਭੈਣ ਬੈਠੀ ਹੈ ਜੀ।
ਹਾਂ ਹਾਂ ਹਾਂ, ਚੱਲ ਕੋਈ ਨਹੀਂ, ਹੋ ਜਾਣੀ ਹੈਲਪ ਹੋਊਗੀ ਮਹਾਰਾਜ ਆਪ।
ਪਰਮਾਤਮਾ ਖੁਦ ਆਊਗਾ ਹੈਲਪ
ਮਾਰ ਦੇ ਕਰੋ।
ਹਾਂ
ਕਰਨ, ਤੁਸੀਂ ਟੈਨਸ਼ਨ ਕਾਹਤੇ ਲੈਤੀ ਆ?
ਚਲੋ
ਮਹਾਰਾਜ ਆਊਗਾ।
ਉਹਨਾਂ ਦੇ ਮਨ ਵਿੱਚ ਬਸੂਗਾ।
ਮੇਰੀ ਭਾਬੀ ਨੇ ਕਿਹਾ, ਭਾਬੀ ਨੇ ਮੂੰਹੋਂ ਨਿਕਲੇ ਹ- ਪ੍ਰਮਾਤਮਾ ਕੋਲ ਆਪੇ ਹੀਲਾ
ਹਾਂ, ਤੁਸੀਂ
ਨਹੀਂ
ਮਾਰੂ।
ਟੈਨਸ਼ਨ ਨਾ ਲਓ।
ਮਾ ਹੋ ਜਾਣਾ, ਸਾਰਾ ਕੁਝ ਹੋ ਜਾਣਾ ਠੀਕ।
ਬਸ ਤੁਸੀਂ ਇਹ ਕਹਿ ਕਰੋ, ਵਾਹਿਗੁਰੂ ਤੂੰ ਹੀ ਆ।
ਅੱਜ ਆਪਣੇ ਮਾਮੇ ਨਾਲ ਖੂਬ ਗੱਲਾਂ ਕੀਤੀਆਂ ਇਹਨਾਂ ਨੇ।
ਅੱਛਾ।
ਹਾਂ, ਮੈਂ ਮੈਂ ਉਹਨੂੰ ਪੂ
ਮੈਂ ਫੋਨ ਫੜਾਤਾ, ਮੈਂ ਕਿਹਾ ਤੇਰਾ ਮਾਮਾ ਮੈਨੂੰ ਜਾਣ ਨਹੀਂ ਦਿੰਦਾ, ਕਰ ਲੈ ਗੱਲਾਂ ਮਾਮੇ ਨਾਲ ਹੀ।
ਹਾਂ
ਮੈਂ ਪਹਿਲਾਂ ਤਾਂ ਮੈਂ ਉਹਨੂੰ ਸਮ-
ਅਰੇ ਵੱਡੇ ਮਾਮੇ ਨਾਲ ਕਰਾਉਣੀਆਂ ਨੇ, ਛੋਟੇ ਨਾਲ ਕੀਤੀਆਂ ਨੇ ਗੱਲਾਂ।
ਮੈਂ ਉਹਨੂੰ ਸਮਝਾਤਾ, ਮੈਂ ਪੁੱਤ ਦੇਖ ਹੁਣ ਤੂੰ ਵੀਡੀਓ ਕਾਲ ਪਰ ਗੱਲ ਕਰਦੀ, ਕਹਿੰਦੀ ਹਾਂ ਮਾਮਾ ਜੀ।
ਹਾਂ
ਮੈਂ ਘਰ ਜਾ ਕੇ ਵੀ ਤਾਂ ਵੀਡੀਓ ਕਾਲ ਪਰੇ ਗੱਲ ਕਰਨੀ ਹੈ, ਉਰੇ ਵੀ ਵੀਡੀਓ ਕਾਲ ਪਰੇ ਗੱਲ ਕਰਦੀ ਆ।
ਹਾਂ, ਉਰੇ ਵੀ ਕਰੀ ਜਾ। ਹਾਂ ਹਾਂ ਹਾਂ।
ਵੀ ਹਜੇ ਨਹੀਂ ਭੈਣ ਭੇਜਣੀ, ਹਜੇ ਤਾਂ ਇਹਦਾ ਅੰਨ ਜਲ ਸਾਡੇ ਕੋਲ ਹੋਰ ਬਹੁਤ ਆ।
ਹਾਂ
ਵਿੱਚ ਪਤਾ ਨਹੀਂ ਇੱਕ ਕਮੈਂਟ ਕਰਦਾ, ਕਹਿੰਦਾ ਲੁਧਿਆਣੇ ਵਾਲੀ ਭੈਣ ਗਈ ਨਹੀਂ, ਤੈਂ ਦੱਸ ਛੋਲੇ ਲੈਣੇ ਆ ਉਹ ਤੇ ਸਾਡੀ ਭੈਣ ਸਾਡੇ ਕੋਲੋਂ ਬੈਠੀ।
ਅਸੀਂ ਭੇਜੀਏ ਨਾ ਭੇਜੀਏ, ਸਾਡੀ ਸਾਡੀ ਮਰਜ਼ੀ ਆ।
ਹਾਂ ਹਾਂ, ਇਹ ਸਾਡੇ ਸਾਡੀ ਇੱਛਾ ਤੇ ਤੁਸੀਂ ਦੱਸ ਕਿਆ ਲੈਣਾ।
ਰੱਖੀ ਹੋਈ ਅਸੀਂ ਬੜੀ ਜ਼ਬਰਦਸਤੀ ਰੱਖੀ ਹੋਈ ਆ ਭੈਣ ਤਾਂ ਸਾਤੇ ਚੋਰੀ ਵੀ ਲੰਘਣੇ ਨੂੰ ਤਿਆਰ ਆ।
ਹਾਂ,
ਹਾਂ
ਇਹਨਾਂ ਦਾ ਮਹਿਕ ਨੂੰ ਵੀ ਕਹਿ ਤਾ ਤਾਂ ਕਹਿੰਦੀ ਮੈਨੂੰ ਚੜਾਇਆ ਬਸ।
ਸਾਡੇ ਹੁਣ ਨਹੀਂ, ਸਾਡੇ ਉੱਧਰ ਹੁਣ ਵੀਰ ਜੀ ਆਹ ਜਾਨਮਾਲ ਵੀਰ ਜੀ ਕਹਿੰਦੇ ਨੇ, ਉਹਨਾਂ ਦਾ ਬੇਟਾ ਆ ਕੇ ਕਹਿੰਦਾ, ਮਹਿਕ ਕਹਿੰਦਾ ਵੀ ਭੂਆ ਜੀ ਅਸੀਂ ਤਾਂ ਤੈਨੂੰ ਮਹੀਨਾ ਨਹੀਂ ਤੋਰਨਾ, ਇੱਥੇ ਹੀ ਰੱਖਾਂਗੇ।
ਹਾਂ
ਹਾਂ ਹਾਂ
ਹਾਂ
ਮੈਂ ਕਿਹਾ ਫਿਰ ਤੇਰੇ ਵਿਆਹ ਨੂੰ ਤਾਂ ਤੂੰ ਦੋ ਮਹੀਨੇ ਰੱਖੇਂਗਾ ਮੈਨੂੰ।
ਨਾ ਹੁਣ ਜੇ ਇਸ ਟਾਈਮ ਭੈਣ ਹੈਗੀ ਫ੍ਰੀ, ਮੁੰਡਾ ਡਿਊਟੀ ਤੇ ਚੱਲ ਜਾਂਦਾ, ਜਿੱਦਣ ਇਹਦੀ ਨੂੰਹ ਆ ਗਈ
ਹਾਂ,
ਹਾਂ
ਫੇਰ ਇਹਨੇ ਕਿੱਥੇ ਫੇਰ ਫੇਰ ਇਹਨੇ ਕਬੀਲਦਾਰੀਆਂ 'ਚ ਫਸ ਜਾਣਾ।
ਉਹ ਦਿਨ ਆਪੇ ਭੈਣ ਨੂੰ ਟੈਨਸ਼ਨ ਹੋ ਜਾਣੀ।
ਹੁਣ ਇਹਦੀ ਕੁੜੀ ਵੀ ਕੈਨੇਡਾ 'ਚ ਹੈ, ਮੁੰਡਾ ਡਿਊਟੀ ਤੇ ਹੈ।
ਨਾ ਫਿਰ ਮੈਂ ਬਹੂ ਬਹੂ ਨੂੰ ਲੈ ਕੇ ਆ ਜਾ ਕਰਨਾ ਇੱਥੇ,
ਆਹੋ ਹਾਂ
ਦੋਨਾਂ ਨੇ ਆ ਜਾ ਕਰਨਾ, ਭਾਵੇਂ ਮੁੰਡੇ ਤੋਂ ਗਾਲਾਂ ਖਾਈ ਜਾਈਏ।
ਆ ਵਧੀਆ ਗੱਲ। ਹਾਂ, ਆਉਂਗੇ ਜ਼ਰੂਰ ਕਿ ਅਸੀਂ, ਪਰ
ਉਹ ਫਿਰ ਇੰਨੇ ਦਿਨ ਨਹੀਂ ਰਹਿਣਾ, ਬਹੂ ਨੇ ਵੀ ਨਹੀਂ ਰਹਿਣਾ, ਉਹਨੇ ਵੀ ਕਹਿਣਾ ਵੀ ਮੈਂ ਵੀ।
ਆਹ ਵੀ ਚੱਲ ਚਾਰ ਪੰਜ ਦਿਨ ਤਾਂ ਰਹਿ ਕੇ ਜਾਇਆ ਕਰਾਂਗੇ।
ਹਾਂ,
ਅਸੀਂ ਉਹਨੂੰ ਛੱਡਿਆ ਕਰਾਂਗੇ, ਅਸੀਂ ਕਹਿਣਾ ਭਾਈ ਭੈਣ ਨੂੰ ਰਹਿਣ ਦੋ ਰਹੀ।
ਆਹੋ।
ਉਹ ਇਹ ਦਿਲ ਮਿਲਿਆਂ ਦੇ ਮੇਲੇ ਹੁੰਦੇ ਆ।
ਹਾਂ
ਜਿਹੜੇ ਬੰਦੇ ਨੇ ਕਮੈਂਟ ਕਰਿਆ ਨਾ ਉਹਦੇ ਕੋਲ ਕੋਈ ਆਵੇ ਨਾ ਉਹਦੇ ਕੋਲ ਕੋਈ ਰਹੇ, ਜਿਹੜਾ ਬੰਦਾ ਸ- ਇਕੱਲਾ ਰਹਿਣਾ ਹਿੱਲ ਜਾਵੇ ਨਾ,
ਹਾਂ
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 ਉਹਨੂੰ ਆ ਜਿਹੜੀ ਸਾਡੀ ਹੁਣ ਆਹ ਉਰੇ ਵਾਲੀ ਜ਼ਿੰਦਗੀ ਆ
ਹਾਂਜੀ ਹਾਂਜੀ।
ਹਾਂ, ਸੱਚੀ ਗੱਲ,
ਨਹੀਂ,
ਚੱਲਦੀ ਹੈ ਨਾ, ਉਹਨੂੰ ਇਹ ਵਧੀਆ ਨਹੀਂ ਲੱਗ।
ਹਾਂ।
ਜਿਹੜਾ ਬੰਦਾ ਨਾ ਫੈਮਿਲੀ 'ਚ ਨਾ ਰਿਹਾ ਹੋਵੇ, ਉਹਨੂੰ ਕੋਈ ਪਤਾ ਨਹੀਂ ਹੁੰਦਾ ਵੀ ਫੈਮਿਲੀ ਕੀ
ਹਾਂ
ਪਹਿਲੇ ਕਿਆ ਚੀਜ਼ ਹੁੰਦੀ ਆ।
ਹੁੰਦੀ ਆ।
ਹਾਂ ਹਾਂ
ਸਾਡੀ ਵੀ ਫੈਮਿਲੀ ਸੀ, ਸਾਡੇ ਵੀ ਮੇਰੇ ਜੇਠ, ਦੋ ਜੇਠ ਸੀ, ਜਠਾਣੀਆਂ ਸੀ, ਸੱਸ ਸਹੁਰਾ ਸੀ, ਸਾਰੀ ਫੈਮਿਲੀ ਸਾਡੀ ਵੱਡੀ ਸੀ ਨਾ।
ਹਾਂ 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 ਹਾਂ
ਤੇ ਵੱਡੇ ਵੀਰ ਦੀ ਵੀ ਡੈਥ ਹੋ ਗਈ, ਜਠਾਣੀ ਦੀ ਡੈਥ ਹੋ ਗਈ,
ਹਾਂ
ਹਾਂ
ਬੱਚੇ ਵਿਆਹੇ ਗਏ
ਹਾਂ ਹਾਂ
ਤੇ
ਤੇ ਆਪਣੇ ਆਪਣੇ ਸਾਰੇ ਅਲੱਗ ਹੋ ਗਏ। ਇੱਕ ਜੇਠ ਮੇਰਾ ਬ- ਵੱਖਰਾ ਰਹਿੰਦਾ।
ਲੱਗ ਹੋ ਹਾਂ,
ਹਾਂ।
ਹੁਣ ਅਸੀਂ ਤਾਂ ਮੇਰੇ ਹਸਬੈਂਡ ਦੀ ਵੀ ਡੈਥ ਹੋਈ ਹੋਈ ਆ,
ਹੋਈ ਹੋਈ ਹੈ, ਹਾਂ।
ਵਾਹਿਗੁਰੂ ਸਤਿਨਾਮ।
ਤੇ ਬੱਚੇ ਬੇਟੀ ਬਾਹਰ ਤੋਰਤੀ, ਬੇਟਾ ਹੈਗਾ, ਬੇਟਾ ਜੌਬ ਤੇ ਆ, ਮਾਂ
ਬੇਟਾ, ਹਾਂ,
ਹਾਂ
ਪੁੱਤ ਆ ਦੋਨੇ ਜਾਣੇ ਜੀ।
ਦੋਹੇ ਜਣੇ, ਹਾਂ।
ਦੀਦੀ, ਜਿਹੜਾ ਪਹਿਲਾਂ ਟੱਬਰ ਚ ਰਿਹਾ ਹੋਵੇ ਨਾ, ਉੱਥੇ ਇਕੱਲੇ ਰਹਿ ਵੀ ਨਹੀਂ ਹੁੰਦਾ।
ਹਾਂਜੀ। ਇੱਕ ਮੇਰਾ ਬੇਟਾ ਹੋਰ ਆ ਜਿਹੜਾ ਮੇਰੇ ਬੇਟੇ ਦਾ ਦੋਸਤ ਆ, ਉਹ ਵੀ ਮੇਰਾ ਬੇਟੇ ਆ ਜੀ,
ਮਨਪ੍ਰੀਤ, ਹਾਂ
ਮਨ, ਹਾਂ।
ਮਨਪ੍ਰੀਤ, ਉਹ ਸਾਡੇ ਨਾਲ ਹੀ ਰਹਿੰਦਾ ਜੀ, ਉਹਦੀ ਬਹੁਤ ਹੈਲਪ ਆ।
ਹਾਂ, ਨਾ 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 ਹੈ ਉਹ ਤਾਂ।
ਭਾਈ ਇੱਕ ਗੱਲ ਹੋਰ ਆ, ਜਾਣੀ ਇਕੱਲੇ ਬੰਦੇ ਤੇ ਰਹਿ ਨਹੀਂ ਹੁੰਦਾ ਹੈਗਾ।
ਮੈਂ ਦੇਖ ਭੈਣ ਤੇ ਮੇਰੀ ਗੱਲ ਸੁਣ, ਆ ਤੇਰੇ ਕਿਸੇ ਤੇ ਪਤਾ ਲੱਗਿਆ ਵੀ ਮਨਪ੍ਰੀਤ
ਹਾਂਜੀ।
ਹੂੰ
ਉਹਦਾ ਦੋਸਤ ਆ ਸਿਮਰਨ ਦਾ, ਨਹੀਂ ਤਾਂ ਮੈਂ ਉਹਨੂੰ ਤੁਹਾਡਾ ਮੁੰਡਾ ਹੀ ਸਮਝਦਾ, ਸਾਡਾ ਭਾਣਜਾ ਉਹ।
ਹੂੰ।
ਮੁੰਡੇ ਆ, ਉਹ
ਸੱਚੀ ਗੱਲ ਆ, ਹਾਂ, ਮੈਂ
ਹਾਂ
ਸਿਮਰਨ ਕਹਿੰਦਾ ਮੈਂ ਅਸੀਂ ਦੋ ਭਾਈ ਆ,
ਵੀ ਇੱਕ ਸਮਝਦੀ ਸੀ
ਹਾਂ,
ਕਹਿ ਦਿੰਦਾ।
ਪਹਿਲਾਂ, ਹਾਂ।
ਹਾਂ
ਸਿਮਰਨ ਵੀ ਦੋ ਭਾਈ ਰਹਿਣ।
ਮੈਂ ਕਹਿੰਦੀ ਸੀ ਜਿੱਦਣ ਪਹਿਲੀ ਗੱਲ ਆਏ, ਮੈਂ ਕਿਹਾ ਇਹ ਸੇਮ ਮਿਲਦੇ ਆ
ਹਾਂਜੀ ਹਾਂਜੀ।
ਹਾਂ
ਹਨੀ,
ਹੂੰ
ਹਾਂ
ਵੀ ਇਹ ਸੇਮ ਮਿਲਦੇ ਆ, ਮੁੰਡੇ ਦਾ ਫਰਕ ਆ ਥੋੜਾ ਜਿਹਾ।
ਹੂੰ
ਹਾਂ
ਹਾਂ, ਪਿਆਰ ਬਹੁਤ ਕਰਦਾ।
ਪਰ ਪਿਆਰ ਬਹੁਤ ਕਰਦਾ।
ਪਿਆਰ ਉਹ ਸਾਤੇ ਵੀ ਪਿਆਰ ਬਹੁਤ ਲੈ ਕੇ ਗਿਆ ਉਹ।
ਕੱਲ ਵੀਡੀਓ ਕਾਲ ਕੀਤੀ ਸੁਪ੍ਰੀਤ ਕਹਿੰਦੀ ਆ ਜਾ ਆ ਜਾ
ਹਾਂ,
ਅੱਛਾ, ਹਾਂ ਹਾਂ, ਪਿਆਰ।
ਸੁਪ੍ਰੀਤ ਆ ਜਾ, ਮੈਨੂੰ ਕਹਿੰਦੀ।
ਸ਼ੁਭਰੀਤ ਤਾਂ ਬ- ਬਹੁਤ ਕਰਦਾ ਉਹ।
ਆ ਛੁਪਰੇ ਤੇ ਇੱਥੇ ਖੜੀ ਹਾਂ ਕਿ ਹੱਟ ਹੱਕਣ ਤੇ ਮਾਰਦੀ ਮੈਨੂੰ, ਹਰੀ ਵਾਲੀ ਆਂਟੀ ਆ।
ਉਹ ਤਾਂ ਮਨਪ੍ਰੀਤ ਪਤਾ ਮੈਨੂੰ ਕੀ ਕਹਿੰਦਾ, ਜਨਵਰੀ ਚ ਲੋਹੜੀ ਚ ਆਪਾਂ ਚੱਲਾਂਗੇ, ਕਹਿੰਦਾ ਨਹੀਂ ਜਾਊਗਾ ਰਾਤ ਹੀ ਸਿਮਰਨ ਦਾ ਵੇਲ ਨਹੀਂ ਹੋਊਗਾ, ਕਹਿੰਦਾ ਮੈਂ ਚੱਲੂ ਤੇਰੇ ਨਾਲ।
ਹਾਂ ਹਾਂ
ਹਾਂ।
ਕਹਿੰਦਾ ਇਹ ਕਹਿੰਦਾ ਮੈਨੂੰ ਤਾਂ ਸਕੂਟਰੀ ਤੇ ਚੱਲੀਏ, ਕਹਿੰਦਾ ਮੈਂ ਕਿਹਾ ਲੰਬਾ ਸਫ਼ਰ ਆ।
ਹੂੰ ਹੂੰ
ਨਹੀਂ ਦੀਦੀ ਪਹਿਲਾਂ ਜੈਸਮੀਨ ਨੂੰ ਕਹੇ ਕਰਦੇ ਤੇ ਕਹਿੰਦੀ ਜੈਸਮੀਨ ਵੀ ਮੈਨੂੰ ਤਾਂ ਤੇਰੇ ਬਿਨਾਂ ਹਾਕਾਂ ਵੀ ਨਹੀਂ ਕਿਸੇ ਨੇ ਮਾਰਨੀਆਂ।
ਹਾਂ ਹਾਂ
ਹੂੰ।
ਤੇ ਮੈਂ ਕਿਹਾ ਕੋਈ ਨਾ ਦੀਦੀ ਤੂੰ ਟੈਨਸ਼ਨ ਨਾ ਲੈ, ਆ ਦੋ ਪਨੀਰੇ ਤਿਆਰ ਆ।
ਜਾਸਮੀਨ ਕਹਿੰਦੀ ਹੁੰਦੀ ਸੀ।
ਹਾਂ, ਇੱਥੇ ਚੜ ਕੇ ਖੜੀ ਸੀ ਹੁਣ, ਇੱਥੇ ਹੀ ਆਉਂਦੀ ਮੈਂ ਉਹਨਾਂ ਦੇ ਜ- ਜਸਵੀਰ ਨਾਲ ਦੇ ਘਰ ਕੋਲ, ਮੈਨੂੰ
ਹਾਂ।
ਹੂੰ
ਕਹਿੰਦੀ ਹਰੀ ਵਾਲੀ ਆਂਟੀ ਆ ਜਾ।
ਕੌਣ ਕਹਿੰਦੀ?
ਮੈਂ ਕਿਹਾ ਲੈ ਆਈ
ਤੂੰ ਕੌਣ?
ਰੀਤ ਆਕਾ ਲੱਗੀ ਵੀ ਦੀ ਮਾਰਨ।
ਰੀਤ, ਰੀਤ ਹਾਕਾ ਮਾਰਦੀ ਤੀ।
ਹਾਂ ਰੀਤ, ਹਾਂ ਰੀਤ, ਹਾਂ।
ਮੈਂ ਕਿਹਾ ਦੇਖ ਲਓ,
ਹੂੰ ਹੂੰ ਪਹਿਲਾਂ ਜਾਸਮੀਨ ਮਾਰਦੀ ਹੁੰਦੀ ਸੀ ਹਾਕਾ।
ਉਹਨੇ ਤਾਂ ਉਹਨੇ ਤਾਂ ਨਹੀਂ ਆਉਣਾ, ਆਉਣਾ ਨੀ, ਨਾਲੇ ਆਉਣਾ ਨੀ, ਹੋ ਜਾਓ ਉਰੇ ਨੂੰ, ਹੋ ਜਾਓ ਪਹਿਲਾਂ।
ਲੈ ਵੀਡੀਓ ਬਣਾ ਲੈਣੀ ਤੁਹਾਡੀ ਆਉਂਦੇ ਦੀ ਉਧਰੋਂ।
ਕਰਨਵੀਰ ਵੀ ਬੁਲਾ ਲੈਂਦਾ ਦੀਦੀ, ਉਹ ਮੈਨੂੰ ਕਈ ਵਾਰ ਦੱਸ ਦਿੰਦਾ ਜੇ ਹਾਕ ਨਹੀਂ ਵੱਜਦੀ, ਉਹ ਦੇਖ ਆਂਟੀ ਜਾਂਦੀ।
ਹਾਂ ਹਾਂ, ਜਾਂਦੀ।
ਚਲੋ ਭਾਈ ਕੰਮ ਕਰੀਏ ਹੁਣ, ਪੋਚੇ ਪੁੱਚੇ ਲਾਈਏ, ਸਾਰੇ ਕੰਮ ਕਰ ਲਈਏ।
ਭੈਣ ਨੇ ਇਹਦੀਆਂ ਪ- ਤੇਰੀਆਂ ਪਰ ਦੋਹੇ ਭਰਜਾਈਆਂ ਪਤਲੀਆਂ ਕਰ ਦੇਣੀਆਂ। ਇਹ ਟਿਕਣ ਥੋੜ੍ਹਾ ਦਿੰਦੀਆਂ ਇਹਨੂੰ। ਮੈਂ ਕਿਹਾ ਵੀ ਮੈਂ ਇਹਨੂੰ ਇਹ ਵੀ ਮੈਂ ਇਹ ਕਿਹਾ ਕੱਲ ਆਹ ਵੀ ਕਰ ਦੋ, ਉਹ ਵੀ ਕਰ ਦੋ। ਮੈਂ ਕੋਈ ਬਾਅਦ ਚ ਵੀਡੀਓ ਬਣਾਉਣ ਜੋਗਾ ਵੀ ਕਨਸੈਪਟ ਛੱਡ ਦੇ ਸਾਨੂੰ, ਸਾਰੇ ਕੰਮ ਜੇ ਤਾਜੇ ਨਿਬੇੜ ਤੇ ਕੱਲ੍ਹ ਨੂੰ ਕਿਆ ਕਰੂਗੇ ਅਸੀਂ?
ਨਹੀਂ ਤੁਸੀਂ ਕਿਹਾ ਸੀ, ਕਹਿੰਦੇ ਖਿੱਚ ਕੇ ਰੱਖੀ ਕੰਮ ਨੂੰ, ਆਪਾਂ ਖਿੱਚ ਕੇ ਰੱਖਿਆ ਕੰਮ।
ਆਪਾਂ ਖਿੱਚ ਕੇ ਰੱਖਿਆ।
ਅੱਜ ਡੰਗਰ ਆ ਜਾਣੇ ਨੇ, ਨਹੀਂ ਕੱਲ ਨੂੰ ਆਉਣੇ ਸੀ, ਅੱਜ ਮੈਂ
ਕੱਲ ਕੱਲ ਲਿਆਉਣ ਦਿੱਤਾ ਤਾਂ ਕੱਲੇ
ਹਾਂ ਨਹੀਂ ਨਹੀਂ,
ਮੈਂ ਕੱਲ ਲਿਆਉਣੇ
ਆ ਜਾਣੇ ਤੇ।
ਹਾਂ ਨਹੀਂ ਨਹੀਂ, ਠੀਕ ਆ।
ਸੀ ਡੰਗਰ, ਮੈਂ ਤਾਂ ਕੱਲ ਕਹਿੰਦੀ ਸੀ ਕੱਢੋ।
ਆਪਣਾ ਆਏ ਆ ਨਾ, ਪਤਾ ਕਿਆ, ਕੱਲਾ ਕੱਲੇ ਤੇ ਕੱਲਾ ਬੰਦਾ ਚੋ ਲੈਂਦਾ। ਹੁਣ ਉੱਥੇ ਬੰਦਾ ਜਾਊਗਾ ਪਹਿਲਾਂ ਹੈ ਹੁਣ।
ਹਾਂ, ਇਹ ਤਾਂ ਹੀ ਨਹੀਂ ਉੱਠੀਆਂ, ਇਹ ਉੱਠੀਆਂ ਤਾਂ ਹੀ ਨਹੀਂ।
ਹਾਂ
ਮੈਂ ਤਾਂ ਗੱਲ ਹੋਰ ਕਹੀ ਤੀ ਸਵੇਰੇ, ਸੰਦੀਪ ਨੇ ਜਦੇ ਛਾਲ ਮਾਰੀ।
ਹਾਂ,
ਹਾਂ ਵੀ ਜਦ ਹੁਣ ਮੈਂ ਚੱਲ ਵੀਡੀਓ ਦੇ ਵਿੱਚ ਕਾਹਨੂੰ ਕਹਿਣੀ ਹੈ।
ਕਿਆ ਹੋਇਆ ਸੰਦੀਪ?
ਬਸ ਫਿਰ ਭੈਣ ਵੀ ਹੱਸਦੀ ਦੀ, ਮਾਂ ਮੈਨੂੰ ਜਨਾਨੀ ਹੋਰੇ ਕਰਨੀ ਪੈਣੀ ਹੈ, ਮੈਨੂੰ ਲੱਗਦਾ ਜਿਹੜਾ ਭੈ ਡੰਗਰ ਡੁੰਗਰ ਚੋਣ ਵਾਸਤੇ ਹੀਲਾ ਕਰਨਾ ਪੈਣਾ ਕੋਈ।
ਆ ਨਾ ਭਾਬੀ ਆਖੇ ਲੱਗਦੀ ਆ।
ਸੰਦੀਪ ਦੇਖ ਲੈ।
ਨਹੀਂ ਵੀਰਾ ਕਹਿੰਦਾ ਨਾ ਭਾਬੀ ਆਖੇ ਲੱਗਦੀ ਆ, ਨਾ ਮ- ਘਰ ਵਾਲੀ ਆਖੇ ਲੱਗਦੀ ਆ, ਕਹਿੰਦਾ ਮੇਰੇ, ਕਹਿੰਦਾ ਮੈਂ ਹੁਣ ਤੀਜੀ ਕਿੱਥੋਂ ਲਿਆਵਾਂ?
ਸੰਦੀਪ
ਕਹਿੰਦਾ ਮੈਨੂੰ, ਕਹਿੰਦਾ ਕਹਿੰਦਾ ਮੈਂ ਹੁਣ ਹੋਰ ਜਨਾਨੀ ਲਿਆ, ਮੈਂ ਕਿਹਾ ਚੱਲ ਲਿਆ।
ਲਿਆ
ਇਹਨਾਂ ਨੇ ਤਾਂ ਕਹਿ ਤਾ ਸੰਦੀਪ ਨੇ ਜਦੋਂ ਛਾਲ ਮਾਰੀ ਬੈੱਡ ਪਰ ਤੇ ਠੰਡ ਠੁੰਡ ਇਹਦੀ ਦੂਰ ਪਿੱਠ ਪੁੱਟ ਜਦੇ ਹਟ ਗਈ ਦੁਖਣ
ਵੀ
ਇਹ ਮੈਨੂੰ ਵੀ ਲੱਗੀ ਕਹਿਣ, ਕਹਿੰਦੀ ਤੂੰ ਹਾਂ ਕਿਆ ਕਹਿੰਦੀ ਆ?
ਤੇ।
ਮੈਂ ਕਿਹਾ ਚੱਲ ਕੋਈ ਨਾ ਲੈ ਆਉਣ ਦੇ,
ਇਹ ਐਂ ਕਿਵੇਂ ਲਿਆਊਗਾ ਵੀ ਤੀ ਮੇਰੇ ਹੁੰਦੇ ਤੀਜੀ ਦੂਜੀ।
ਹੈਲਪ ਹੋ ਜੂਗੀ। ਮੈਂ ਕਿਹਾ ਲੈ ਆਉਣ ਦੇ।
ਮੈਂ
ਇੱਕ ਧਾਰ ਚਾ ਲਿਆ ਕਰਕੇ ਰੋਟੀ ਪਕਾ ਲਿਆ ਕਰੂੰਗੀ।
ਸੰਦੀਪ ਨੇ
ਲੈ ਭਾਬੀ ਐਂ ਪਤਾ ਲੱਗੂਗਾ ਵੀ ਉੱਥੇ ਪੌੜੀ ਤੇ ਖੜਾ ਕੇ ਟੈਂਡਾ ਮਾਰ ਕੇ ਥੱਲੇ ਸੁੱਟਤੀਆਂ ਤੀਜੀ ਨੇ।
ਚੱਲ ਕੋਈ ਨਾ।
ਦੋ ਵਾਰੀਆਂ ਕਿ ਤੀਜਾ ਬੜਿਆ ਕੰਮ ਗਲਿਆ।
ਹਾਂ, ਕੰਮ ਕਰਿਆ, ਸੱਚੀ ਗੱਲ ਇਹ ਤਾਂ ਹੈ ਜਾਂ ਫਿਰ
ਹਾਂ
ਇਹਦਾ ਹੈ ਗੱਲ ਸਹੀ ਹੈ। ਇਹ ਦੋਹੇ ਜਣੀਆਂ ਤਾਂ ਹੀ ਇਕੱਠੀਆਂ ਰਹਿ ਸਕਦੀਆਂ ਇਹ ਸੰਦੀਪ ਔਰ ਸੁੱਖੋ,
ਕੀ ਪਤਾ
ਮਾਸੀ ਜਿੰਨ ਤੱਕ ਮੈਂ ਆ ਤੈਨੂੰ ਜਾਣ ਨਹੀਂ ਦੇਣਾ, ਤੈਨੂੰ ਜਾਣ ਨਹੀਂ ਦੇਣਾ।
ਵੀ ਜੇ ਇਹਨਾਂ 'ਚ ਕੋਈ ਤੀਰ ਰਲ ਗਈ ਬਸ ਫਿਰ ਕੰਮ ਗਲ ਗਿਆ।
ਹੂੰ
ਮੈਂ ਕਿਹਾ ਜਿੰਨ ਤੱਕ ਮੈਂ ਜਾਣ ਨਹੀਂ ਦੇਣਾ ਮਾਸੀ।
ਮਾਸੀ ਬੋਲਿਓ, ਸੁਣਾ ਦੇ ਕੋਈ।
ਅੱਛਾ। ਸੁਣਾ ਦੋ ਸੋਹਣੀ ਜੀ।
ਹਾਂ
ਵਿਆਹ ਵਿੱਚ ਹੁੰਦੀਆਂ ਬੋਲੀਆਂ।
ਅੱਛਾ, ਹੁਣ ਵੀ ਤਾਂ ਵਿਆਹ ਹੀ ਚੱਲਦਾ, ਹੁਣ ਕਿਹੜੇ ਵਿਆਹ ਖਤਮ ਹੋ ਗਿਆ ਅੱਜ?
ਨਹੀਂ ਨਹੀਂ, ਜਾਸ
ਹੈਂ
ਜਾਸਮੀਨ ਨੂੰ ਯਾਦ ਕਰਕੇ ਸੁਣਾ ਦੇ ਕੁਛ।
ਜਸਮੀਨ।
ਹਾਂ ਬਸ ਹੁਣ
ਵਾਹ।
ਹੁਣ ਤਾਂ ਹੋ ਗਈਆਂ।
ਨੀ, ਹੁਣ ਤਾਂ ਘਰ ਜਾਣ ਨੂੰ ਫਿਰਦੀ ਆ ਵੀ ਮੈਨੂੰ ਕਦ ਛੱਡਿਆ ਉਹ ਘਰ।
ਪੋਤੇ ਤੇ ਪੋਤੀ ਦੀ ਯਾਦ ਹੋ ਗਈ ਹੈਨਾ।
ਇਹ ਮੈਂ ਤਾਂ।
ਹੈਂ ਹੁਣ ਨਹੀਂ, ਹੁਣ ਨਹੀਂ ਜੀ ਲੱਗਦਾ।
ਪੋਤਾ ਪੋਤੀ ਤਿਆਰ ਹੋ ਗਏ।
ਹੁਣ ਤਾਂ ਬੈਗ ਖੋਲ ਲੈਂਦੀ ਆ, ਬੰਦ ਕਰ ਲੈਂਦੀ ਆ। ਉਹ ਖੋਲਦੇ ਬੰਦ ਕਰਦੀ ਦੇ ਚੱਕਰਾਂ 'ਚ ਇਹਨੇ ਜਿੱਪੇ ਕੱਢ ਲਈ ਜੀ ਵਿੱਚ ਤੇ।
ਜਿੱਪ ਕੱਢ ਖਰਾਬ ਕਰ ਲਿਆ।
ਹੋਰ ਆ ਜਿੱਪ ਤੋਂ ਜਿੱਪ ਖਰਾਬ ਹੋ ਗਈ ਜੀ ਇਹਦੀ। ਇਹ ਮੇਰੇ ਗਲ ਪਈ ਵੀ ਆ, ਕਹਿੰਦੀ ਇਹਨੂੰ ਠੀਕ ਕਰ ਜਿੱਪ ਨੂੰ ਹੁਣ।
ਉਹ ਤਾਂ ਕਹਿੰਦਾ ਖਿਚੜੀ, ਉਹ ਤਾਂ ਕਹਿੰਦਾ ਖਿਚੜੀ ਖਾਣਾ।
ਮੈਂ ਕਿਹਾ ਚੱਲ ਮੈਂ ਦੇਖਦਾ। ਕਿਆ ਹੋ ਗਿਆ?
ਰੋਪੜ ਨੂੰ ਜਾਣਾ ਦੀਦੀ ਨੇ ਸਿੰਮ ਲੈਣਾ।
ਹਾਂ ਫਿਰ ਹੁਣ ਕਿਆ ਮੇਤੇ ਕਿਆ ਚਾਹੁੰਦੇ ਫਿਰ ਤੁਸੀਂ ਵੀ?
ਨਾਲ ਲੈ ਜਾ ਬਈ, ਕਹਿੰਦੇ ਚੱਲ ਮੋਟਰਸਾਈਕਲ 'ਤੇ ਜਾਊਂਗੀ ਪਰ ਮੈਂ।
ਮੈਂ ਮੋਟਰਸਾਈਕਲ ਪਰ ਨਹੀਂ ਜਾਣੀ, ਠੰਡ ਬਹੁਤ ਆ, ਮੈਂ ਗੱਡੀ ਪਰ ਲੈ ਕੇ ਜਾਊਂਗਾ।
ਠੰਡ ਬਹੁਤ ਆ, ਇੰਨੀ ਕਿੰਨੇ ਕੁ ਬਰਫ਼ ਪੈਣ ਲੱਗ ਗਈ ਦਾਦਣੀ।
ਉਹ ਕੋਰਾ ਨਹੀਂ ਪਿਆ ਵਾ ਅੱਜ? ਦਾਦਣੀ ਦਾਦਣੀ ਕਿਆ ਹੁੰਦੀ ਆ?
ਹਾਂ,
ਕੋਰਾ ਪਿਆ ਵਾ, ਕੱਲ੍ਹ ਦੀ ਪੱਛੋਂ ਚੱਲੀ ਵੀ ਅੱਜ ਕੋਰਾ ਪਿਆ ਪਿਆ।
ਫਿਰ ਹੁਣ ਧੁੱਪ ਚੜ੍ਹ ਆਈ, ਹੁਣ ਤਾਂ ਕੋਈ ਇੰਨੀ ਠੰਡ ਹੈ ਹੀ ਨਹੀਂ ਵਿੱਕੀ।
ਜਾਣੀ ਤੂੰ ਮੋਟਰਸਾਈਕਲ ਪਰ ਜਾਣ ਨੂੰ ਤਿਆਰ ਆ?
ਹਾਂ,
ਹੂੰ, ਮੋਟਰਸਾਈਕਲ ਠੀਕ ਆ, ਮੋਟਰਸਾਈਕਲ ਵਧੀਆ।
ਹੈਂ ਜੇ ਰਾਤ 'ਚ ਖੜ ਗਿਆ ਫਿਰ ਕਿਆ ਕਰੇਂਗੀ?
ਨਾ ਜੇ ਵੱਧ ਬੰਦਿਆਂ ਨੇ ਜਾਣਾ ਹੋਵੇ।
ਕਿੰਨਾ ਕੁ ਚੱਲ।
ਮੈਂ ਧੱਕਾ ਲਾ ਲੂੰਗੀ।
ਨਹੀਂ, ਮੇਰੀ ਗੱਲ ਸੁਣ, ਜੇ ਬੰਦ ਬੰਦ ਬੰਦਿਆਂ ਨੇ ਜਾਣਾ ਹੋਵੇ ਤੁਹਾਡੇ ਨਾਲ ਫੇਰ ਫੇਰ
ਹਾਂ
ਬੰਦ ਜੇ ਤੁਸੀਂ ਜਾਓਗੇ ਫਿਰ ਤਾਂ ਲੈ ਚੱਲੂਗੇ।
ਹਾਂ
ਇਹ ਨਹੀਂ ਨਹੀਂ ਦੀਦੀ, ਇਹਨੂੰ ਆਪਾਂ ਨੇ ਨਹੀਂ ਲੈ ਕੇ ਜਾਣੀ, ਵਿੱਕੀ ਲੈ ਕੇ ਜਾਊਗਾ ਮੋਟਰਸਾਈਕਲ।
ਹੂੰ ਹੂੰ
ਪਤਾ ਨਹੀਂ ਕਿ ਕਿੱਦਾਂ ਸਿਸਟਮ ਚੱਲਦਾ ਕਿੱਦਾਂ ਨਹੀਂ। ਹੁਣ ਤੁਸੀਂ ਮਿੰਟ 'ਚ ਤਿਆਰ ਹੋ ਗਈਆਂ ਸਾਰੀਆਂ ਰੋਪੜ ਨੂੰ ਜਾਣ ਨੂੰ।
ਹਾਂ, ਦੇਖ ਲੈ।
ਹੈਂ ਉਹ ਵਿਚਾਰੀ ਕੱਲ੍ਹ ਦੀ ਰੋਂਦੀ ਆ, ਕੱਲ੍ਹ ਦੀ ਕਿਸੇ ਨੇ ਗੱਲ ਨਹੀਂ ਕਰੀ ਹੈਗੀ।
ਹਾਂ।
ਉਹ ਸਾਡਾ ਤੂੰ ਚੱਕਰ ਨਾ ਕਰ, ਤੂੰ ਆਪਣੀ ਭਾਬੀ ਨੂੰ ਲੈ ਜਾ।
ਹਾਂ
ਇਹਦਾ ਸਿਮ ਕਢਵਾ ਕੇ ਲੈ ਕੇ ਆਊ ਚੱਲ।
ਇਹਦਾ ਮਸਲਾ ਹੱਲ ਕਰ ਪਹਿਲਾਂ।
ਚੱਲ ਕੋਈ ਨਹੀਂ, ਦੇਖਦੇ ਆ ਇਹਦਾ ਕਰਦੇ ਆ ਮਸਲਾ ਹੱਲ।
ਜਾਣਾ ਮੋਟਰਸਾਈਕਲ ਪਰ ਪਰ।
ਕੋਈ ਨਹੀਂ, ਦੇਖਦੇ ਆ ਕਿਆ ਬਣਦਾ।
ਕਿੰਨੇ ਮੰਜੇ ਤੇ ਇਹ?
ਛੇ ਮੰਜੇ, ਸੱਤਵੀਂ ਮੰਜੇ।
ਹੂੰ, ਸੱਤਵੇਂ ਮੰਜੇ ਹੈ ਨਾ।
ਉਹ ਪਤਾ ਨਹੀਂ ਕਿਤਨਾ ਫਸਾਉਣ ਦਾ ਤਿਰਛਾ ਜਿਹਾ ਕਰਕੇ ਇੱਕ ਪੈਰ ਉਧਰ।
ਤਿਰਛੇ ਫਸ ਕੇ, ਹਾਂ, ਤਿਰਛਾ ਫਸਣਾ ਤੈਨੇ।
ਹਾਂ
ਆ ਨਾ ਬਚਾ ਕੇ। ਹੂੰ, ਚੱਲ ਚੱਕ।
ਇੱਕ ਮੰਜੇ ਪਰ ਭਾਂਡੇ ਪਏ ਹਜੇ ਉੱਧਰ।
ਮੰਜੇ ਪਤੇ ਭਾਂਡੇ ਥੱਲੇ ਤਾਰ ਲਾ ਬਸ, ਉਹਦੇ ਫਿਰ ਕੀ ਕਰਨਾ। ਹਾਂ, ਧੋਣ ਦੀ ਲੋੜ ਤਾਂ ਨਹੀਂ, ਥੋੜ੍ਹਾ ਜਿਹਾ ਕਾਲਾ ਕਾਲਾ ਜਿਹਾ ਲੱਗੀ ਜਾਂਦਾ ਮੈਨੂੰ, ਕਿ ਉਹੀ ਲੱਗਦਾ ਨਹੀਂ ਹੈਗਾ।
ਨਾ ਨਾ ਠੀਕ ਆ,
ਵਿੱਕੀ ਯਾਰ, ਵਿੱਕੀ ਆ ਦੇਖ, ਇੱਧਰਲੀ ਸਾਈਡ ਦੇਖ,
ਉਹ ਠੀਕ ਆ। ਕਿੱਧਰ?
ਜ਼ਿਆਦਾ ਕੋਈ ਕੱਪੜਾ ਫੇਰ ਦੇ। ਪਹਿਲਾਂ ਨਾਲ ਤਾਂ ਥੋੜ੍ਹੇ ਸਾਫ਼ ਸੁਥਰੇ ਤਾਂ ਹੋਣਗੇ, ਕਈ ਵਾਰ ਕੋਈ ਚੀਜ਼ ਲੱਗੀ ਵੀ ਹੁੰਦੀ ਆ। ਇੱਧਰ ਵੀ ਥੋੜ੍ਹਾ ਜਿਹਾ ਬੇਸਣ ਜਿਹਾ ਲੱਗਿਆ ਵਾ। ਫੁੱਲ ਰੱਬ ਦੇ ਨੇੜੇ ਕਰਕੇ ਆ ਨਾ।
ਧੋਣ ਨਾਲ ਰੰਗ ਤਾਂ ਨਿਖਰ ਗਏ।
ਹੂੰ ਹੂੰ ਹੂੰ। ਕੋਈ ਵੀ ਚੀਜ਼ ਹੈ ਯਾਰ, ਧੂੜ ਮਿੱਟੀ ਤੋਂ ਪੈਂਦੀ ਹੋ ਰਹਿੰਦੀ ਹੈ ਇਹਨਾਂ ਚੀਜ਼ਾਂ ਦੇ ਉੱਪਰ।
ਨਾਲੇ ਜਿਹੜੇ
ਚਲੋ ਵਿਆਹ ਸ਼ਾਦੀਆਂ 'ਚ ਜਾਂਦੇ ਆ, ਆਂਜਣੀਆਂ ਜੇ ਧੋ ਹੋ ਜੇ ਚੀਜ਼, ਫਿਰ ਤਾਂ ਫਰਕ ਤਾਂ ਪੈਂਦਾ ਹੀ ਆ। ਹਾਂ, ਚੱਕ ਉੱਧਰ ਤੇ ਹੱਥ ਲੜੇਦਾਰ ਉੱਪਰਲੇ ਦਾ ਹੀ ਫਰਕ ਆ।
ਹਾਂ
ਹਾਂ ਵੀ ਠੀਕ ਹੈ, ਇਹ ਤਾਂ ਸੁਥਰਾ ਹੀ ਹੈ। ਉਹ ਉੱਪਰ ਇਹਨੂੰ ਕਦੇ ਜਾਈ ਜਾਂਦਾ ਵੀਰ, ਫੜ ਲੈ।
ਪੰਜ ਹੋ ਗਏ।
ਹੂੰ, ਪੰਜ ਹੋ ਗਏ, ਉਹ ਛੇਵਾਂ ਹੈ, ਸੱਤਵੀਂ ਤੇਰੀ ਆ। ਠੀਕ ਹੈ ਆ।
ਹਾਂ ਹਾਂ, ਆਹ ਤਾਂ ਸਾਲਾ ਨਵੀਂ ਨਿਕਲਿਆ ਨਵੀਂ
ਜਦ ਜਦ ਨਿਕਲੇ ਨਵਾਂ ਹੀ ਬਣ ਜਾਣਾ ਤੋ ਇਹਦੇ ਫਰਕ ਤਾਂ ਪੈਂਦਾ ਹੀ ਆ।
ਇੱਕ ਮੈਨੂੰ ਆਹ ਤਾਂ ਵੀ ਸਾਲਾ ਸੁੱਕਣੇ ਨਹੀਂ ਤਾਂ ਗਿੱਲਾ ਵੀ ਨਹੀਂ ਹੋਣਾ ਸੁੱਕਣਾ।
ਗਿ- ਇਹ ਦੂਸਰੀ ਫੋਮ ਜੀ ਹੁੰਦੀ ਨੇ ਕਿ ਗਿੱਲਾ ਹੋਣਾ, ਸੁੱਕ ਜਾਣਾ ਉੱਥੇ ਜਾ ਕੇ। ਜਿਹੜਾ ਦੂਆ ਕੱਪੜਾ ਜਿਹੇ ਟਾਈਪ 'ਚ ਹੁੰਦੇ ਨਾ ਦੂਏ ਬਾਣ, ਉਹ ਪਾਣੀ ਸੋਖ ਲੈਂਦੇ, ਇਹ ਪਾਣੀ ਨਹੀਂ ਸੋਖਦੇ ਹੈਗੇ।
ਹਾਂ,
ਹੁਣ ਦੇਖੀ ਟਾਇਰ 'ਚ ਤਾਂ ਨਹੀਂ ਪਿੱਛੇ ਲੱਗੂਗਾ ਪ- ਬਾਬਾ?
ਉਹਨੂੰ ਕਰਨਾ ਪੈਣਾ ਇੱਧਰ ਨੂੰ ਖੋਲਣੇ ਇਹਨਾਂ ਨੇ।
ਇਹ ਨਹੀਂ, ਪੂਰਾ ਸੈੱਟ ਹੋ ਗਿਆ ਤਾਂ ਕੰਮ ਹੁਣ।
ਨਹੀਂ, ਥੋੜੀ ਲਿਫਟ ਚੱਕ ਕੇ ਦੇਖ ਲੈਂਦੇ ਹਾਂ।
ਆਹੋ, ਇਹ ਵੀ ਹੈ ਗੱਲ, ਇੱਥੇ ਲੱਗਣ ਦੇ ਚਾਂਸ ਸੀਗੇ।
ਉਹਨੂੰ ਮੈਂ ਕਹਿੰਦਾ ਮਠਿਆਈ ਤਾਂ ਭੇਜਤੀ ਸੀ ਕੱਲ੍ਹ।
ਮਠਿਆਈ ਕੱਲ੍ਹ ਮੈਂ ਭੇਜਤੀ ਸੀ ਉਹਨਾਂ ਨੂੰ ਤੇ ਪੰਜ ਸੌ, ਚੱਲ ਮੈਂ ਵੀ ਨਾਲੇ ਚੱਲਦਾ, ਪੰਜ ਸੌ ਰੁਪਈਆ ਵੀ ਦੇ ਦਾਂਗੇ, ਕੰਮ ਸਰ ਗਿਆ ਆਪਣਾ। ਚੱਲ ਲਿਫਟ ਚੱਕ ਕੇ ਦੇਖ ਪਹਿਲਾਂ ਮਾੜਾ ਜਿਹਾ ਕਿਆ ਕਹਿੰਦੀ ਹੈ
ਵਾਹਿਗੁਰੂ, ਸਕੂਟਰੀ ਵੀ ਨਹੀਂ ਆਈ ਯਾਰ, ਸਾਰੇ ਵਿਆਹ ਚ ਬਾਹਰ ਰਹਿ ਗਈ ਉਹ।
ਉਹ। ਹੁਣ ਕਿਆ ਕਰਦੇ ਹੋ, ਬਸ ਆ ਗਈ ਤੀ ਵਿਆਹ ਵਾਲੇ ਦਿਨ ਤਾਂ ਆ ਗਈ ਤੀ, ਫੇਰ ਚਲੇ ਗਈ ਜਦੇ। ਦੇਖ ਤਾਂ ਚੱਕ ਦੇ ਫੁੱਲ, ਫੁੱਲ ਚੱਕ ਦੇ, ਫੁੱਲ ਫੁੱਲ ਚੱਕ ਦੇ, ਬਹੁਤ ਫਰਕ ਪੈ ਗਿਆ। ਚੱਲ ਚੱਲੀਏ। ਹਾਂ, ਕਿਆ ਕਸਰ ਮਸਰਾ ਹੁਣ ਨਿਬੜ ਗਿਆ ਬਸ ਤਕਰੀਬਨ। ਭਾਂਡੇ ਭੁੰਡੇ ਸਾਰੇ ਰੱਖ।
ਚਾਰ ਬਾਲਟੀ,
ਨਹੀਂ, ਦੇਗੇ ਤਿੰਨੇ ਹੋ ਗਏ ਨਾ। ਹਾਂ, ਦੋ ਆਏ ਚ ਦੇਗੇ।
ਇੱਕ ਆ ਪਿਆ ਇੱਧਰ, ਛੋਟੇ ਦੋ, ਤਿੰਨ ਬੜੇ
ਕਿੱਥੇ? ਹਾਂ ਠੀਕ ਹੈ, ਟਾਪੇ ਆ ਤਿੰਨ।
ਟਾਪੇ ਤਿੰਨ। ਉਹਦਾ ਤਾਂ ਕੋਈ ਨਹੀਂ ਪਤਾ।
ਇੱਕ ਟਾਪਾ ਰੱਖ ਲਾ ਉਰੇ, ਇੱਕ ਉੱਥੇ ਪਿਆ, ਇੱਕ ਕੋਠੇ ਪਰ ਪਿਆ ਮੈਨੂੰ ਲੱਗਦਾ ਕੰਮ ਨਹੀਂ।
ਹਾਂ, ਇਹ ਬਾਅਦ ਚ ਦੇਣੇ ਪੈਣੇ ਤੈਨੂੰ, ਉਹ- ਉਹਦੇ ਤੇ ਤਾਂ ਚਾਣੀ ਪਈ ਆ।
ਉਹ ਬਚਾਣੀ ਵਾਲਾ ਰੱਖ ਲਾ, ਦੂਆ ਸਾਫ਼ ਤਾਂ ਦੇ ਦੇ, ਜਿਹੜੇ ਪਜਾਮੇ ਵਾਲੇ ਪਜਾ ਦਈਏ ਉਹ।
ਨਰਿੰਦਰ ਦਾ ਪਸੰਦ ਹੈ।
ਚਾਰ ਬਾਲਟੀਆਂ ਨਾ, ਗਲਾਸ ਚਾਲੀ ਪੂਰੇ ਤੇ ਚਾਲੀ ਥਾਲ ਤੇ ਚਾਲੀ ਚਮਚੇ ਵੀ ਪੂਰੇ ਆ।
ਹਾਂ ਹਾਂ,
ਚਾਲੀ ਚਮਚੇ ਕਿੱਥੇ ਆ ਭਲਾ?
ਆ ਕੇਤਲੀ ਚ ਪਏ ਆ।
ਠੀਕ ਆ, ਹਾਂ ਗੁੱਡ। ਉਦੋਂ ਤੂੰ ਫਿਰ ਇੱਕ ਕਿਆ ਇਹੀ ਚਾਰੇ ਚੀਜ਼ਾਂ ਲੈ ਕੇ ਆਇਆ ਤਾ?
ਹਾਂ।
ਹੂੰ ਕਾ ਹੋ ਪਤਾ ਹੈ ਉਹ।
यहाँ ऊपर जा भाग के यहाँ पे एक टापा पड़ा, उठा के ले आ, यहाँ पे मुंजे में पड़ा है।
ਹਾਂ, ਤੂੰ ਉਧਰ ਤੇ ਚੱਕ ਲੈ ਵਿੱਕੀ ਅੰਦਰ ਤੇ। ਤੇ ਇਹਦੇ ਬਾਅਦ ਅਗਲੇ ਗੇੜੇ 'ਚ ਕੜਾਹਾ ਲੈ ਜਾਂਦੇ ਹਨਾ। ਝਰਨੀ ਪਈ ਸੀ, ਝਰਨੀ ਬੰਤ ਨੂੰ ਪੁੱਛਣਾ ਤਾਂ ਵੀ ਬੰਤ ਦੀ ਉਹ ਕਿਹਦੀ ਦੀ ਉਹ। ਹਾਂ, ਗੱਦੇ ਵੀ ਠੀਕ ਆ ਗੱਲ। ਹਾਂ, ਚੱਕ ਗੱਦੇ ਵੀ। ਪਹਿਲਾਂ ਟਾਪਾ ਟਾਪੇ ਦਾ ਚੱਕ ਲੈ ਪਹਿਲਾਂ ਯਾਰ, ਟਾਪਾ ਥੱਲੇ ਰੱਖਣਾ ਮਠਿਆਈ ਵਾਲੇ ਕਮਰੇ 'ਚ ਤੇ। ਤੇ ਆਪਣੀ ਭਾਬੀ ਕੋਲ ਤੇ ਗਿਆਰਾਂ ਸੌ ਰੁਪਈਆ ਫੜ ਲਿਆ ਗੁਰਦੁਆਰੇ ਨੂੰ ਦੇਣ ਵਾਸਤੇ। ਹੈਂ, ਦੇਖਤਾ ਉਹਦੇ ਵਿੱਚ ਕੁਛ ਹੈ ਤਾਂ ਨਹੀਂ?
खाली हो।
ਬਸ ਠੀਕ ਹੈ। ਦੋ ਪਰਾਤਾਂ ਬਾਅਦ ਚ ਚਲੇ ਜਾਊਂਗੀਆਂ ਹਨਾ, ਇਹ ਰਹਿ ਜਾਣਗੀਆਂ ਪਿੱਛੇ। ਜਿੰਨਾ ਸਮਾਨ ਚੱਲੇਗਾ ਉਨਾ ਤਾਂ ਪਜਾਈਏ। ਪਰਾਤਾਂ ਦੇ ਵਿੱਚ ਤਾਂ ਇੱਕ ਕੱਲ੍ਹ ਨੂੰ ਜਾਂ ਪਰਸੋਂ ਛੱਡ ਆਉਂਗੇ ਇਹ, ਉਹਨੇ ਆਉਣਾ ਫੋਰਮੈਨ ਨੇ, ਹਿੱਲ ਬਾਈ ਨੇ। ਹਾਂ, ਬਣੀ ਨਾ ਬਾਤ। ਉਹ ਚੱਕ ਵਿੱਕੀ, ਹੁਣ ਕਿਆ ਕਹਿੰਦੇ ਇੱਕ ਆਪਣਾ ਉਹ ਤਾਂ ਚੱਕ ਲਾ ਹੁਣ। ਆਹ ਰੱਖ ਗੱਦੇ ਜਿਹੜੇ ਰੱਖਣੇ ਉੱਪਰ।
हाँ
ਕੜਾਹਾ ਅਗਲੇ ਗੇੜ 'ਚ ਜਾਊਗਾ ਨਾ।
हाँ,
ਗੱਦੇ ਕਿੰਨੇ ਤੇ ਇਹ? ਪੰਜ ਕਿ ਛੇ?
ਇਹ ਛੇ ਤੇ ਪਤਾ ਨਹੀਂ ਸੱਤ ਤੇ ਯਾਰ ਜਿੰਨੇ ਹੈਗੇ।
ਦੋ ਆਹ ਪਏ, ਚੱਕ ਕੇ ਲਿਆ ਛੋਟੂ। ਸੱਤ ਤੇ ਨਾ ਹੂੰ ਤਿੰਨ ਹੋ ਗਏ, ਬਸ ਠੀਕ ਆ, ਸੱਤ ਲਾ ਦੇ। ਇਹ ਲਾ, ਇਹ ਲਗਾ, ਇਸਕੋ ਲਗਾਓ। ਚਲੋ ਠੀਕ ਹੈ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਉਤਾਰ ਕੇ ਸਮਾਨ ਅਸੀਂ ਉਹਨਾਂ ਦੀ ਸੇਵਾ ਦੇ ਕੇ ਫਿਰ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ ਜੀ।
ਲੋ ਜੀ, ਅੱਜ ਇਹ ਵੀ ਚੱਲ ਵੇ ਆਪਣੇ ਘਰ ਨੂੰ। ਵੱਛੀ ਉਸ ਕੰਜੇ ਦੇ ਵਿੱਚ ਲੱਦ ਲਈ ਜੀ ਤੇ ਨਾਲ ਬੰਨ੍ਹ ਲਈਆਂ, ਕਿਉਂ ਮੈਂ ਇਸ ਤਾਂ ਉਦਣ ਬਹੁਤ ਆਰਾਮ ਨਾਲ ਆ ਗਈ ਸੀ, ਗਾਇ ਨੇ ਬਹੁਤ ਛਾਲਾਂ ਮਾਰੀਆਂ ਜਦ ਇੱਧਰ ਨੂੰ ਆਈ। ਮੈਂ ਫਿਰ ਅੱਜ ਸੋਚਿਆ ਮੈਂ ਵੀ ਚੱਲ ਇਹਨਾਂ ਨੂੰ ਟਰੈਕਟਰ ਨਾਲੇ ਬੰਨ੍ਹ ਕੇ ਲੈ ਜਾਂਦਾ ਹੌਲੀ ਹੌਲੀ। ਹਾਂ, ਸਰਬਜੀਤ ਦੀ ਡਿਊਟੀ ਲਾਤੀ ਵੀ ਟਰੈਕਟਰ ਚਲਾ ਤੂੰ, ਮਗਰ ਮੈਂ ਹੁੰਦਾ ਇਹਨਾਂ ਦੇ। ਖੁੱਲਣਾ ਤਾਂ ਕਿਆ ਇਹਨਾਂ ਨੇ, ਪਰ ਵੱਛੀ ਨੂੰ ਹੁਣ ਦਿਖਣਾ ਬੰਦ ਹੋਇਆ ਵਾ। ਉਹ ਵਿੱਚ ਦੇਖਦੀ ਆਲੇ ਦੁਆਲੇ ਨੂੰ ਵੀ ਮੈਂ ਕਿੱਥੇ ਵੜ ਗਈ ਅੱਜ। ਹਾਂ ਪੁੱਤ, ਕਿਆ ਹੋਇਆ? ਆ ਦੇ, ਲੈ ਲੈ, ਖੜ ਜਾ ਖੜ ਜਾ,
ਇਹ ਕਿੱਥੇ ਆ ਜਾਂਦੀ ਹੱਥ ਨਾਲ?
ਔਖਾ ਤਾਂ ਹੈ। ਟਰੈਕਟਰ ਨੂੰ ਵੀ ਝੂਟਾ ਮਾਰਦੀ ਆ ਇਹਨੇ, ਜਾਂ ਪੂੰਛ ਚੱਕ ਲਈ ਬਸ ਫਿਰ ਫਿਰ ਟੱਪੋ ਟੱਪੋ ਕਰਦੀਆਂ ਪੂਰੀਆਂ ਇਹ।
ਉੱਧਰ ਸਾਹਮਣੇ ਪਰਾਲੀ ਦਾ ਜਿਹੜਾ ਭਰ ਲਿਆ ਕਾਲੇ ਦਾ ਸਾਡੂ, ਮੇਰਾ ਵੀ ਸਾਡੂ ਲਾ ਲਓ। ਚਲੋ ਹਾਂ, ਕਿਵੇਂ ਆ ਸਾਡੂ? ਠੀਕ ਆ, ਠੀਕ ਆ।